ਪਰਮਿੰਦਰ, ਵੱਡੇ ਵੱਡੇ ਸਵੀਟ ਸ਼ਾਪ, ਵੱਡੇ ਵੱਡੇ ਮਾਲ ਜਾਂ ਇਮੀਗ੍ਰੇਸ਼ਨ ਸੈਂਟਰ ਜਾਂ ਹੋਰ ਵੀ ਜਿਹੜੇ ਕਾਰੋਬਾਰੀ ਨੇ, ਤੁਹਾਨੂੰ ਲੱਗਦਾ ਨਹੀਂ ਵੀ ਹਸਪੀਟਲ ਸੜਕਾਂ ਤੇ ਬਣੇ ਹੋਏ ਨੇ, ਇਹ ਕਾਰੋਬਾਰੀ ਤਾਂ ਜੇਬਾਂ ਆਪਣੀਆਂ ਭਰਦੇ ਨੇ, ਪਰ ਇਹਨਾਂ ਕੋਲੇ ਪਾਰਕਿੰਗ ਹੈ ਨਹੀਂ। ਪਾਰਕਿੰਗ ਲੋਕ ਸੜਕਾਂ ਤੇ ਕਰਦੇ ਨੇ, ਮੁਸੀਬਤ ਲੋਕ ਝੱਲਦੇ ਨੇ ਤੇ ਮਤਲਬ ਪੈਸੇ ਇਹਨਾਂ ਦੀ ਜੇਬਾਂ ਜਾਂਦੇ। ਇਹਦੇ ਤੇ ਕੀ ਕਹਿਣਾ?
ਇਹਦੇ 'ਚ ਪਬਲਿਕ ਨੂੰ ਵੀ ਅਵੇਅਰ ਹੋਣਾ ਪਊਗਾ।
ਹੂੰ
ਤੇ ਜਿਹੜੀ ਇਮੀਗ੍ਰੇਸ਼ਨ ਦੀ ਗੱਲ ਹੈ, ਪਹਿਲੇ ਨੰਬਰ ਤਾਂ ਜਿਹੜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਜਿਹੜਾ ਕੁਝ ਪਹਿਲਾਂ ਹੋ ਗਿਆ ਹੋ ਗਿਆ, ਹੁਣ ਲੇਟੈਸਟ ਜਿਹੜੇ ਮਾਲ ਬਣ ਰਹੇ ਆ ਜਾਂ ਕੋਈ ਬਿਲਡਿੰਗ ਬਣ ਰਹੀਆਂ ਨੇ ਕਮਰਸ਼ੀਅਲ, ਉਹਨਾਂ ਦੇ ਨਕਸ਼ੇ ਓਨਾ ਚਿਰ ਨਾ ਪਾਸ ਕੀਤੇ ਜਾਣ ਜਿੰਨਾ ਚਿਰ ਉਹ ਕਮਰਸ਼ੀਅਲ ਬਿਲਡਿੰਗ ਜਾਂ ਮਾਲ ਵਾਲੇ ਆਪਣੀ ਪਾਰਕਿੰਗ ਨਿਸ਼ਚਿਤ ਨਹੀਂ ਕਰ ਸਕਦੇ ਵੀ ਅਸੀਂ ਗਰਾਊਂਡ ਜਿਹੜਾ ਹੈਗਾ ਗਰਾਊਂਡ ਦੇ ਨੀਚੇ ਧਰਤੀ ਤੇ ਆਪਣੀ ਪਾਰਕਿੰਗ ਬਣਾਵਾਂਗੇ ਤਾਂ ਕਿ ਪਬਲਿਕ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਹੋਵੇ।
ਹੂੰ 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 ਹਾਂ ਹਾਂ ਹੂੰ ਹੂੰ ਦਿੱਕਤ ਨਾ ਹੋਵੇ। ਹੁਣ ਤੁਸੀਂ ਦੇਖੋ, ਆਪਾਂ ਭਾਦਸੋਂ ਰੋਡ ਦੀ ਗੱਲ ਕਰੀਏ, ਜਿੰਨੀ ਦੁਕਾਨ ਜਾਂ ਸ਼ੋਰੂਮ ਬੰਦੇ ਦਾ ਅੰਦਰ ਹੈ, ਓਨਾ ਹੀ ਉਹਨੇ ਸੜਕ ਤੇ ਵਧਾਤਾ। ਕਈ ਲੋਕ ਐਸੇ ਆ ਪਰਮਿੰਦਰ, ਅਸੀਂ ਡੇਲੀ ਜਾਂਦੇ ਦੇਖਦੇ ਹਾਂ, ਤੁਸੀਂ ਵੀ ਦੇਖਿਆ ਹੋਣਾ, ਉਹਨਾਂ ਨੇ ਸੜਕ ਦੇ ਉੱਤੇ ਜਿਹੜੀ ਆਪਾਂ ਨੂੰ ਤੁਰਨ ਵਾਸਤੇ ਫੁੱਟਪਾਥ ਹੈ, ਉਹ ਤਾਂ ਹੈ ਹੀ ਨਹੀਂ, ਉਹ ਤਾਂ ਲੋਕਾਂ ਨੇ ਕਬਜ਼ੇ ਕਰ ਲਏ। ਉਹਦੇ ਤੇ ਸਾਨੂੰ ਚੱਲਣਾ ਅਸੀਂ ਮੁਸੀਬਤ ਦੇ ਵਿੱਚ ਆ, ਸਾਡੇ ਲੋਕ ਸੜਕ ਤੇ ਨੂੰ ਚੱਲਣ ਨੂੰ ਮਜਬੂਰ ਹੋਏ ਪਏ ਨੇ। ਦੂਸਰਾ, ਸੜਕ ਦੇ ਉੱਤੇ ਵਾਈਟ ਲਾਈਨ ਹੈ ਜਿਹੜੀ, ਉਹਦੇ ਤੇ ਆਪਾਂ ਕਹਿੰਦੇ ਵੀ ਚੱਲ ਇੱਥੇ ਕੋਈ ਸਾਈਕਲ ਜਾਂ ਮੋਟਰਸਾਈਕਲ ਚੱਲ ਸਕਦਾ, ਉਹ ਵੀ ਗਾਇਬ ਹੋ ਗਿਆ। ਕਈਆਂ ਨੇ ਤਾਂ ਆਪਣਾ ਹੱਕ ਜਤਾ ਲਿਆ ਉੱਤੇ, ਮਤਲਬ ਆਪਣੀ ਸੰਗਲ ਲਾ ਲੇ ਜਾਂ ਕੁਛ ਲਾ ਲੇ, ਉਹ ਕਬਜ਼ੇ ਕੀਤੇ ਨੇ। ਪਰ ਸਾਡਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ, ਕਾਰਪੋਰੇਸ਼ਨ ਕਿੱਥੇ ਸੁੱਤੀ ਪਈ ਹੈ?
ਇਹਦੇ 'ਚ ਕਮੀ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਦੀ ਵੀ ਹੈ ਕਿ ਉਹਨਾਂ ਨੂੰ ਆਪ ਸਖਤੀ ਕਰਨੀ ਚਾਹੀਦੀ ਆ।
ਹੂੰ
ਉਹਨਾਂ ਨੂੰ ਖੁਦ ਜੇ ਕਿਸੇ ਵੀ ਵਿਧਾਨ ਸਭਾ ਹਲਕੇ ਨਾਲ ਸੰਬੰਧਿਤ ਨੇ, ਕਿਤੇ ਵੀ ਪ੍ਰੋਬਲਮ ਆਉਂਦੀ ਹੈ, ਜਿਵੇਂ ਫੁੱਟਪਾਥਾਂ ਦੇ ਕਬਜ਼ੇ ਦੀ ਗੱਲ ਕਰਦੇ ਹਾਂ, ਮੈਂ ਸਭ ਤੋਂ ਵੱਡੀ ਉਦਾਹਰਨ ਸਿਵਲ ਲਾਈਨ ਥਾਣੇ ਦੇ ਬਾਹਰ ਦਊਂਗਾ ਤੁਹਾਨੂੰ।
ਹੂੰ ਹੂੰ ਹੂੰ
ਥਾਪਰ ਔਰ ਸਿਵਲ ਲਾਈਨ ਦੇ ਬਾਹਰ ਤੁਸੀਂ ਦੇਖੋਗੇ ਸ਼ਾਮ ਤੋਂ ਬਾਅਦ ਜਦ ਨੂੰ ਮੈਨੂੰ ਲੱਗਦਾ 5 ਵਜੇ ਤੋਂ ਬਾਅਦ ਤੋਂ 9-10 ਵਜੇ ਤੱਕ ਉੱਥੋਂ ਲੰਘਣਾ ਮੁਸ਼ਕਲ ਹੈ।
ਹੂੰ ਹੂੰ ਹੂੰ
ਉਹਨੂੰ ਅਫਸਰ ਵੀ ਦੇਖਦੇ ਨੇ ਆਉਂਦੇ ਜਾਂਦੇ, ਸਾਡੇ ਪੋਲੀਟੀਕਲ ਅਹੁਦੇਦਾਰ ਵੀ ਦੇਖਦੇ, ਨੁਮਾਇੰਦੇ ਵੀ ਦੇਖਦੇ ਨੇ, ਪਰ ਉਹ ਜੂੰ ਨਹੀਂ ਕਿਸੇ ਤੇ ਸਰਕਦੀ।
ਹੂੰ ਪੋਲੀਟੀਕਲ ਚੁਣੇ ਹੋਏ ਨੁਮਾਇੰਦੇ ਨੇ। ਹੂੰ
ਸਭ ਤੋਂ ਪਹਿਲਾਂ ਤਾਂ ਉਹੀ ਚੀਜ਼ ਸਾਨੂੰ ਹਟਾਉਣੀ ਚਾਹੀਦੀ ਹੈ।
ਤੁਸੀਂ ਇੱਕ ਬਿਲਕੁਲ ਨੋਟ ਕਰਿਓ, ਜਿਵੇਂ ਜਲੰਧਰ ਦੇ ਵਿੱਚ ਜੋ ਲਤੀਫਪੁਰੇ ਦੇ ਵਿੱਚ ਕਈ ਸਾਲਾਂ ਬਾਅਦ ਉਹਨਾਂ ਦੇ ਮਕਾਨ ਤੋੜਨੇ ਪਏ, ਕਿੰਨਾ ਰੋਸ ਰੋਹ ਲੋਕ ਸਰਕਾਰ ਨੂੰ ਝੱਲਣਾ ਪਿਆ। ਜੇ ਅੱਜ ਅਸੀਂ ਜਲਦੀ ਅੱਖਾਂ ਨਾ ਖੋਲੀਆਂ ਤਾਂ ਇਹ ਲੋਕ ਵੀ ਜਿਹੜੇ ਕੋਈ ਸੰਗਰੂਰ ਰੋਡ ਆ, ਭਾਵੇਂ ਸਾਡਾ ਨਵਾਂ ਬੱਸ ਸਟੈਂਡ ਹੈ, ਜੇ ਇੱਥੇ ਇਹ ਕਬਜ਼ੇ ਕਰਕੇ ਬੈਠ ਗਏ ਤਾਂ ਫਿਰ ਇਹਨਾਂ ਨੂੰ ਉਠਾਉਣਾ ਬੜਾ ਮੁਸ਼ਕਲ ਨਹੀਂ ਹੋਏਗਾ?
ਸਮਾਂ ਰਹਿੰਦਿਆਂ ਇਹਦੇ ਉੱਪਰ ਜ਼ਰੂਰ ਸੋਚਣ ਦੀ ਲੋੜ ਹੈ, ਕਿਉਂਕਿ ਇਹ ਜਿੱਥੇ ਇੱਕ ਵਾਰੀ ਕਬਜ਼ਾ ਹੋ ਗਿਆ, ਉਹ ਆਪਣਾ ਹੱਕ ਸਮਝਦੇ ਵੀ ਇਹ ਚੀਜ਼ ਸਾਡੀ ਅਲਾਟਮੈਂਟ ਆ, ਅਸੀਂ ਮਾਲਕ ਆ।
ਹੂੰ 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 ਸਾਡੀ, ਹਾਂ, ਹੂੰ
ਉਸ ਤੋਂ ਬਾਅਦ ਇਹ ਕੀ ਕਰਦੇ ਆ, ਜਦੋਂ 20, 25, 30, 50 ਇਹ ਪ੍ਰਵਾਸੀ ਭਰਾ ਨੇ ਸਾਡੇ ਇਕੱਠੇ ਹੁੰਦੇ ਨੇ, ਇੱਕ ਯੂਨੀਅਨ ਟੱਚ ਬਣਾ ਲੈਂਦੇ, ਇੱਕ ਨਾਲ ਗੱਲ ਹੁੰਦੀ ਹੈ, ਫਿਰ ਜਿੰਦਾਬਾਦ ਮੁਰਦਾਬਾਦ, ਸਰਕਾਰ ਨੂੰ ਦੋਸ਼, ਪੁਲਿਸ ਪ੍ਰਸ਼ਾਸਨ ਨੂੰ ਦੋਸ਼, ਕਾਰਪੋਰੇਸ਼ਨ ਨੂੰ, ਸਿਵਲ ਪ੍ਰਸ਼ਾਸਨ ਨੂੰ ਦੋਸ਼।
ਹੂੰ ਹਾਂ, ਹੂੰ ਹੂੰ ਹਾਂ, ਹੂੰ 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 ਨੱਥ ਪਾਉਣੀ ਚਾਹੀਦੀ।
ਇਸ ਲਈ ਸਮਾਂ ਰਹਿੰਦਿਆਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਜਿਹੇ ਜਿਹੜੇ ਹੈਗੇ ਆ ਨਜਾਇਜ਼ ਕਬਜ਼ੇ ਨੇ ਹਟਾਉਣੇ ਚਾਹੀਦੇ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਸਾਡੇ ਜਿਹੜੇ ਪੋਲੀਟੀਕਲ ਲੋਕ ਉਹ ਡਰਦੇ ਨੇ ਵੀ ਨਹੀਂ ਯਾਰ ਸਾਡੀ ਵੋਟ ਟੁੱਟ ਜੂਗੀ ਜਾਂ ਹੋ ਜੂਗਾ? ਪਰਮਿੰਦਰ, ਇੱਕ ਮੈਸੇਜ ਆਪਾਂ ਇਹ ਦੇਣਾ ਚਾਹੀਏ, ਤੁਸੀਂ ਵੀ ਦਿਓ, ਵੀ ਜੇ ਆਪਾਂ ਇਹ ਚੰਗਾ ਕੰਮ ਕਰਾਂਗੇ ਤੁਹਾਡੀ ਵੋਟ ਘਟਦੀ ਨਹੀਂ, ਉਲਟਾ ਵਧੂਗੀ। ਵੱਡੇ ਵੱਡੇ ਹਸਪੀਟਲ ਨੇ, ਉਹਨਾਂ ਦੇ ਬਾਹਰ ਤੁਸੀਂ ਦੇਖੋ ਕਈ ਸਕੂਲੀ ਅਦਾਰੇ ਨੇ, ਵਿੱਦਿਆ ਦੇ ਅਦਾਰੇ ਨੇ। ਮੈਂ ਇਹ ਨਹੀਂ ਕਹਿੰਦਾ ਵਿੱਦਿਆ ਦਾਨ ਸਭ ਤੋਂ ਵੱਡਾ ਦਾਨ ਹੈ, ਪਰ ਅੱਜ ਉਹ ਵੀ ਕਮਰਸ਼ੀਅਲ ਹੋ ਗਿਆ, ਲੋਕ ਜੇਬਾਂ ਭਰ ਰਹੇ ਨੇ, ਲੁੱਟ ਖਸੁੱਟ ਵੀ ਹੁੰਦੀ ਹੈ। ਉਹਨਾਂ ਦੇ ਸਾਹਮਣੇ ਤੁਸੀਂ ਦੇਖੋ ਵੱਡੇ ਵੱਡੇ ਹਸਪਤਾਲ, ਜੇ ਮੈਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਅਸੀਂ ਵੀਡੀਓ ਵੀ ਨਸ਼ਰ ਕਰਾਂਗੇ, ਦਿਖਾਵਾਂਗੇ ਵੀ, ਉਹਨਾਂ ਦੇ ਬਾਹਰ ਮੈਨੂੰ ਲੱਗਦਾ ਇੱਕ ਲੇਨ ਨਹੀਂ, 2, 3, 4 4 ਲੇਨਾਂ ਮਤਲਬ ਗੱਡੀਆਂ ਦੀਆਂ ਖੜੀਆਂ ਨੇ, ਜਾਂ ਮਰੀਜ਼ ਦੇ ਪਰਿਵਾਰ ਨੇ ਜਾਂ ਰਿਸ਼ਤੇਦਾਰ ਨੇ, ਤੇ ਉਹਨਾਂ ਵਾਸਤੇ ਕੀ ਕਰਨਾ ਚਾਹੀਦਾ?
ਉਹਨਾਂ ਲਈ ਸਭ ਤੋਂ ਪਹਿਲਾਂ ਤਾਂ ਮੈਂ punjab sarkar ਨੂੰ ਇਹ ਅਪੀਲ ਕਰਨੀ ਚਾਹੂੰਗਾ ਵੀ ਤੁਸੀਂ ਜਿਹੜਾ punjab sarkar ਹੈ, ਕਿਉਂਕਿ ਤੁਸੀਂ ਮੁਖੀ ਹੋ ਇੱਕ ਪਰਿਵਾਰ ਦੇ, ਤੁਸੀਂ ਐਡਮਿਨਿਸਟ੍ਰੇਸ਼ਨ ਨੂੰ ਹੁਕਮ ਲਾਓ ਵੀ ਬਗੈਰ ਕਿਸੇ ਪ੍ਰੈਸ਼ਰ ਤੋਂ, ਮੇਰੇ ਲੋਕਲ ਲੀਡਰ ਤੋਂ, ਜੇ ਕੋਈ ਹਸਪੀਟਲ ਆ, ਚਾਹੇ ਕੋਈ ਮਾਲ ਆ, ਜਾਂ ਕਿਤੇ ਨਜਾਇਜ਼ ਕਬਜ਼ਾ ਕੋਈ ਵੀ ਚੀਜ਼ ਹੈ, ਉਹਨੂੰ ਸਖਤ ਤਾੜਨਾ ਕੀਤੀ ਜਾਵੇ, ਕਿਉਂਕਿ ਕਾਰਪੋਰੇਸ਼ਨ ਹੈ ਜਿਹੜੀ ਹਦੂਦ ਹੈ ਸ਼ਹਿਰ ਦੀ, ਉਹ ਕਾਰਪੋਰੇਸ਼ਨ ਦੇ ਅੰਡਰ ਹੈ।
ਜੀ। ਹੂੰ ਹਾਂ, ਹੂੰ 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 ਸਵੀਟ ਸ਼ਾਪ ਹੈ, ਕੋਈ ਵੀ ਨਜਾਇਜ਼ ਜੀ। ਹੂੰ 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 ਉਹਦੇ ਅੰਦਰ ਜੀ।
ਕਮਿਸ਼ਨਰ ਕਾਰਪੋਰੇਸ਼ਨ ਨੂੰ ਸਖਤ ਹਦਾਇਤਾਂ ਦਿੱਤੀਆਂ ਜਾਣ ਵੀ ਤੁਸੀਂ ਫ੍ਰੀ ਹੈਂਡ ਹੋ, ਤੁਹਾਡੇ ਤੇ ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਸਾਡੇ ਲੋਕਲ ਲੀਡਰ ਦਾ, ਨਾ ਸਾਡੇ ਕੋਈ ਆਪਣਾ ਪੰਜਾਬ ਲੈਵਲ ਦੇ, ਤੁਸੀਂ ਇਹਨੂੰ ਸਮੂਥਲੀ ਚਲਾ ਕੇ ਦਿਓ, ਸ਼ਾਮ ਨੂੰ ਸਾਰਾ ਕੁਝ ਸੁਧਰ ਜੂਗਾ।
ਹੂੰ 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 ਹੂੰ। ਪਰਮਿੰਦਰ, ਸਭ ਤੋਂ ਵੱਡੀ ਗੱਲ, ਅਸੀਂ ਜੋ ਅੱਜ ਸਰਕਾਰ ਹੈ, ਨੁਮਾਇੰਦੇ ਚੁਣੇ ਹੋਏ ਨੇ, ਕਈ ਅਕਸਰ ਸਮਾਜਿਕ ਕੁਰੀਤੀਆਂ ਨੇ ਜੋ ਉਹਨਾਂ ਪ੍ਰਤੀ ਮੈਂ ਚੁਣੇ ਹੋਏ ਨੁਮਾਇੰਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਈ ਵਾਰੀ ਦੇਖੋ ਅੱਜ ਇਲੈਕਸ਼ਨ ਦੇ ਦਿਨ ਨੇ, ਅੱਜ ਆਰਾਮ ਕਰਨ ਦਾ ਸਮਾਂ ਨਹੀਂ, ਭਾਵੇਂ ਉਹ ਡੇਰਾਬੱਸੀ ਦਾ ਐਮਐਲਏ, ਭਾਵੇਂ ਰਾਜਪੁਰੇ ਦਾ ਜਾਂ ਕਿਤੇ ਹੋਰ ਦਾ ਜਾਂ ਪਾਤੜਾਂ ਦਾ ਜਾਂ ਨਾਭੇ ਦਾ, ਕਿਤੇ ਦੇ ਵੀ ਲਾ ਲਓ, ਅਸੀਂ ਫੋਨ ਕਰਦੇ, ਇੱਕ ਵਾਰੀ ਗੱਲ ਸੁਣ ਕੇ ਉਹ ਦੁਬਾਰਾ ਕਹਿੰਦੇ ਜੀ ਆਰਾਮ ਕਰਦੇ ਨੇ ਜਾਂ ਫਲਾਣਾ ਆਹ ਕਰਦਾ। ਜੇ ਇੱਕ ਮੀਡੀਆ ਹੋਣ ਦੇ ਨਾਤੇ ਸਾਡੀ ਗੱਲ ਨਹੀਂ ਸੁਣਦੇ ਤਾਂ ਫਿਰ ਉਹ ਆਮ ਜਨਤਾ ਦੀ ਗੱਲ ਕਿੱਥੇ ਸੁਣਦੇ ਹੋਣਗੇ?
ਜਿਹੜਾ ਜਰਨਲਿਸਟ ਹੈ ਉਹ ਨਾਰਮਲ ਗੱਲ ਕਰਦਾ ਪਬਲਿਕ ਇਸ਼ੂ ਦੀ, ਪਰ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਪਿੰਚ ਹੁੰਦਾ ਪਤਾ ਨਹੀਂ ਮੇਰੇ ਤੇ ਟਾਰਗੇਟ ਕੀਤਾ।
ਹੂੰ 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 ਹੂੰ
ਉਸ ਚੀਜ਼ ਨੂੰ ਉੱਪਰ ਉੱਠ ਕੇ ਪਬਲਿਕ ਦੇ ਦੁੱਖ ਨੇ ਜਿਹੜੇ ਉਹ ਸੁਣਨੇ ਚਾਹੀਦੇ ਨੇ।
ਜੀ,
ਕੋਈ ਪ੍ਰੈਸ ਹੈ ਅਸਲੀ ਪਬਲਿਕ ਦੇ ਦੁੱਖ ਤੁਹਾਡੇ ਕੋਲੇ ਲੈ ਕੇ ਜਾਓ ਵੀ ਪਬਲਿਕ ਦੇ ਵਿੱਚ ਆਹ ਆਹ ਕਾਰ ਮੱਚੀ ਹੋਈ ਹੈ।
ਪਬਲਿਕ ਦੀ ਪਰੇਸ਼ਾਨੀ, ਉਹਨਾਂ ਤੱਕ ਪਹੁੰਚਾਉਣੀ ਹੈ, ਸਰਕਾਰ ਦੀਆਂ ਜੋ ਗਤੀਵਿਧੀਆਂ ਨੇ, ਚੰਗੇ ਕੰਮ ਆ, ਲੋਕਾਂ ਤੱਕ ਪਹੁੰਚਾਉਣੇ ਨੇ, ਇਹੀ ਸਾਡੀ ਡਿਊਟੀ ਹੈ।
ਲੋਕਾਂ ਤੱਕ ਲੈ ਕੇ।
ਪਰ ਪਰਮਿੰਦਰ, ਕਈ ਮੈਂ ਹਰ ਇੱਕ ਦੀ ਗੱਲ ਨਹੀਂ ਕਰਦਾ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਜਦੋਂ ਸਮਾਜਿਕ ਕੁਰੀਤੀਆਂ ਬਾਰੇ ਇਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਨਾਲ ਗੱਲਬਾਤ ਕਰਦੇ ਆ ਤਾਂ 10-10 ਦਿਨ ਸਾਨੂੰ ਜਵਾਬ ਹੀ ਨਹੀਂ ਦਿੰਦੇ, ਜਾਂ ਉਹਨਾਂ ਦਾ ਕੋਈ ਨਾਲ ਦਾ ਕਹਿੰਦਾ ਮੈਂ ਉਹਨਾਂ ਦਾ ਸਹਾਇਕ ਬੋਲਦਾ, ਜਾਂ ਕੋਈ ਪੀਏ ਜਾਂ ਕੋਈ ਰੀਡਰ ਹੈ, ਇਹ ਫੋਨ ਚੁੱਕਦੇ ਨੇ, ਮੁੜ ਕੇ ਉਹਨਾਂ ਨੂੰ ਨਸ਼ਰ ਕਰਦੇ ਆ ਸਾਰਾ ਕੁਝ ਵੀ ਆਹ ਚੈੱਕ ਕਰ ਲਓ, ਆਹ ਚੈੱਕ ਕਰ ਲਓ। ਇੱਕ ਵੀ ਚੁਣੇ ਹੋਏ ਨੁਮਾਇੰਦੇ ਨੇ ਅੱਜ ਤੱਕ ਐਕਸ਼ਨ ਨਹੀਂ ਲਿੱਤਾ। ਅਸੀਂ ਆਉਣ ਵਾਲੇ ਐਪੀਸੋਡ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ, ਚਾਹੇ ਉਹ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਜਾਂ ਉਹਨਾਂ ਦੇ ਜਿਹੜੇ ਅੱਗੇ ਡਿਊਟੀ ਤੇ ਤੈਨਾਤ ਰਹਿੰਦੇ ਨੇ, ਜਿਨ੍ਹਾਂ ਨੇ ਦੇਖਣਾ ਸਾਰਾ ਕੁਝ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਨਾਲ ਹੀ ਸਾਡੇ ਪੁਲਿਸ ਦੇ ਜਿਹੜੇ ਇੰਚਾਰਜ ਨੇ ਪਟਿਆਲਾ ਜ਼ਿਲ੍ਹਾ ਦੇਖਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹੋਰ ਕੋਈ ਸਮਾਜਿਕ ਜਿਹੜੇ ਸੇਵਾ ਕਰਦੇ ਨੇ, ਸਮਾਜ ਦੀ ਸੇਵਾ ਕਰਦੇ ਨੇ, ਸਮਾਜਿਕ ਮੁੱਦੇ ਚੱਕਦੇ ਆ, ਉਹ ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰਨ। ਇਸ ਜਿਹੜਾ ਐਪੀਸੋਡ ਚੱਲਦਾ ਇਹਦੇ ਵਿੱਚ ਥੱਲੇ ਸਾਡੇ ਚੈਨਲ ਦਾ ਨੰਬਰ ਹੈ, ਮੇਰਾ ਨੰਬਰ ਹੈ, ਮੈਨੂੰ ਸੰਪਰਕ ਕਰ ਸਕਦੇ ਆ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲ ਕਰਾਂਗੇ ਅੱਜ ਪ੍ਰੋਗਰਾਮ ਅਸਲ ਮੁੱਦੇ ਦੀ। ਪ੍ਰੋਗਰਾਮ ਦਾ ਨਾਂ ਤੁਸੀਂ ਪਹਿਲੇ ਸੁਣ ਚੁੱਕੇ ਹੋ, ਅਸਲ ਮੁੱਦੇ। ਮੁੱਦੇ ਸਿਰਫ ਪੰਜਾਬ ਦੇ ਵਿੱਚ ਜੋ ਚੱਲ ਰਹੇ ਨੇ, ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਦੇਖਿਆ, ਇੱਕ ਡਾਂਸਰ ਲੜਕੀ ਦਾ ਮੁੱਦਾ ਬਹੁਤ ਚੱਲਿਆ, ਉਸ ਤੋਂ ਪਹਿਲਾਂ ਸਾਗਰ ਦੀ ਵਹੁਟੀ ਦਾ ਮੁੱਦਾ ਚੱਲਿਆ, ਪਰ ਅਸਲ ਮੁੱਦਿਆਂ ਤੋਂ ਕਿਤੇ ਨਾ ਕਿਤੇ ਅਸੀਂ ਭਟਕੇ ਰਹੇ। ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਜਿਹੜਾ ਵੱਡਾ ਮੁੱਦਾ ਟ੍ਰੈਫਿਕ ਦਾ ਮੁੱਦਾ। ਹੋਰ ਵੀ ਬਹੁਤ ਮੁੱਦੇ ਨੇ, ਜਿਵੇਂ ਅਸੀਂ ਪਹਿਲਾਂ ਪ੍ਰੋਮੋ ਦੇ ਵਿੱਚ ਦੱਸਿਆ, ਅਲੱਗ-ਅਲੱਗ ਮੁੱਦਿਆਂ ਤੇ ਵਿਚਾਰ ਚਰਚਾ ਕਰਾਂਗੇ, ਚਾਹੇ ਸਮਾਜ ਸੇਵੀ ਹੋਣ ਜਾਂ ਸਾਡੇ ਚੁਣੇ ਹੋਏ ਨੁਮਾਇੰਦੇ ਹੋਣ, ਉਹਨਾਂ ਨਾਲ ਇਸ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰਦੇ ਰਹਾਂਗੇ। ਅੱਜ ਇਸ ਮੁੱਦੇ ਦੇ ਉੱਤੇ ਜੋ ਮੁੱਦਾ ਸਾਡਾ ਹੈਗਾ ਟ੍ਰੈਫਿਕ ਦਾ, ਆਵਾਜਾਈ ਦਾ, ਕਿਉਂਕਿ ਇਹਦੇ ਨਾਲ ਸਾਨੂੰ ਪਤਾ ਕਿੰਨੇ ਕੁ ਨੁਕਸਾਨ ਹੁੰਦੇ ਆ, ਕਿੰਨੀਆਂ ਕੁ ਮੌਤਾਂ ਗਈਆਂ ਨੇ, ਜਾਂ ਜਿਹੜੀ ਮੁਸੀਬਤ ਝੱਲਦੇ ਨੇ ਆਮ ਲੋਕ ਨੇ, ਉਹ ਜਿਹੜੇ ਮੁਸੀਬਤ ਝੱਲਦੇ ਨੇ, ਕੀ ਕਾਰਨ ਨੇ ਸਾਡੇ ਟ੍ਰੈਫਿਕ ਵਧਣ ਦੇ ਤੇ ਕਿਸ ਤਰ੍ਹਾਂ ਦਾ ਮਸਲਾ ਹੱਲ ਹੋ ਸਕਦਾ। ਅਸੀਂ ਵਿਚਾਰ ਕਰਨ ਵਾਸਤੇ ਸਾਡੇ ਨਾਲ ਸਮਾਜ ਸੇਵੀ ਪਰਮਿੰਦਰ ਭਲਵਾਨ ਬਾਈ ਜੁੜੇ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਬਾਈ ਜੀ?
ਬਹੁਤ ਵਧੀਆ ਜੀ,
ਕਿਸ ਤਰ੍ਹਾਂ ਚੱਲ ਰਿਹਾ ਸਮਾਜ ਸੇਵਾ ਦੇ ਕਾਰਜ, ਕਿਵੇਂ ਚੱਲਦੇ ਆ? ਪਹਿਲਾਂ ਪੌਤੇ ਗੱਲ ਕਰਦੇ ਆ, ਫਿਰ ਅਹਿਮ ਮੁੱਦੇ ਤੇ ਵੀ ਆਵਾਂ।
ਬਹੁਤ ਵਧੀਆ ਜੀ, ਬਹੁਤ ਵਧੀਆ ਸਹਿਯੋਗ ਮਿਲ ਰਿਹਾ। ਨਵੀਂ ਨੌਜਵਾਨ ਪੀੜ੍ਹੀ ਬੜੀ ਖੁਸ਼ੀ ਦੀ ਗੱਲ ਹੈ ਵੀ ਨਾਲ ਜੁੜ ਰਹੀ ਹੈ ਸਾਡੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ।
ਜੀ। ਪਰ ਅੱਜ ਦਾ ਜਿਹੜਾ ਵਿਸ਼ਾ ਭਲਵਾਨ ਜੀ, ਤੁਹਾਡੀ ਜਿਹੜੀ ਟੀਮ ਦੇ ਕੁਝ ਮੈਂਬਰ ਨੇ ਟ੍ਰੈਫਿਕ ਦੇ ਵਿੱਚ ਮਾਰਸ਼ਲ ਵੀ ਰਹੇ ਨੇ, ਸਾਰਾ ਕੁਝ ਦੇਖਦੇ ਰਹੇ ਨੇ। ਪਟਿਆਲੇ ਦੀ ਜੇ ਗੱਲ ਕਰੀਏ, ਪੰਜਾਬ ਦੀ ਫਿਰ ਕਿਸੇ ਦਿਨ ਗੱਲ ਕਰਾਂਗੇ, ਪਟਿਆਲੇ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਇਸ ਟਾਈਮ ਸਭ ਤੋਂ ਵੱਧ ਹੈ, ਕੀ ਕਾਰਨ ਹੈ?
ਕਾਰਨ ਇਦਾਂ ਜੀ ਵੀ ਦੇਖੋ, ਆਪਾਂ ਨਿਰਾਪੁਰਾ ਕਿਸੇ ਸਿਸਟਮ ਤੇ ਐਡਮਿਨਿਸਟ੍ਰੇਸ਼ਨ ਤੇ ਨਹੀਂ ਬਲੇਮ ਕਰ ਸਕਦੇ।
ਹੂੰ
ਉਹਦੇ ਵਿੱਚ ਜਿਹੜੀ ਆਮ ਪਬਲਿਕ ਵੀ ਹੈ, ਚਾਹੇ ਖੁਦ ਮੈਂ ਵੀ ਹਾਂ, ਉਹਦੇ ਲਈ ਮੈਂ ਖੁਦ ਆਪ ਜ਼ਿੰਮੇਵਾਰ ਹਾਂ, ਕਿਉਂਕਿ ਆਬਾਦੀ ਦੇ ਹਿਸਾਬ ਨਾਲ ਸਾਡੀ ਜਿਹੜੀ ਨਫਰੀ ਆ ਪੁਲਿਸ ਡਿਪਾਰਟਮੈਂਟ ਦੀ ਬਹੁਤ ਘੱਟ ਹੈ, ਪਰ ਸਾਡਾ ਵੀ ਆਪਣਾ ਨੈਤਿਕ ਫਰਜ਼ ਬਣਦਾ ਵੀ ਜਦੋਂ ਰੈੱਡ ਲਾਈਟ ਹੋਈ ਹੈ, ਬਹੁਤ ਚੀਜ਼ਾਂ ਦੇਖਣ ਨੂੰ ਨੇ, ਜਦੋਂ ਰੈੱਡ ਲਾਈਟ ਹੋ ਜਾਂਦੀ ਹੈ ਤਾਂ ਉਹਦੇ 'ਚ ਮੇਰੇ ਵਰਗੇ ਆਪਣੀ ਸੇਖੀ ਸਮਝਦੇ ਆ ਵੀ ਟਰੈਫਿਕ ਮੁਲਾਜ਼ਮ ਦੂਸਰੇ ਪਾਸੇ ਖੜਾ ਤੇ ਮੈਂ ਨਿਕਲ ਜੂੰਗਾ।
ਹੂੰ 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 ਮੈਂ ਵਿੱਚ ਦੀ ਕੱਢ ਦੂੰਗਾ। ਹੂੰ
ਜਾਂ ਜਦੋਂ ਨੰਬਰਿੰਗ ਸ਼ੁਰੂ ਹੁੰਦੀ ਹੈ ਉਦੋਂ ਜਦੋਂ 5 ਜਾਂ 6 ਪੁਆਇੰਟ, ਜਿਹੜਾ ਕਾਨੂੰਨ ਕਹਿੰਦਾ ਉਹ ਕਹਿੰਦਾ ਵੀ ਜਦੋਂ ਪੂਰੀ ਗ੍ਰੀਨ ਲਾਈਟ ਨਹੀਂ ਹੋ ਜਾਂਦੀ ਉਹ ਤੋਂ ਪਹਿਲਾਂ ਤੁਸੀਂ ਕ੍ਰਾਸ ਨਹੀਂ ਕਰ ਸਕਦੇ।
ਹੂੰ ਹੂੰ
ਜਦੋਂ ਹਜੇ 5-6 ਸਕਿੰਟ ਪਏ ਹੀ ਹੁੰਦੇ ਨੇ ਉਹਦੇ ਨੰਬਰਿੰਗ ਦੇ, ਅਸੀਂ ਉਹਦੇ 'ਚ ਵੀ ਕੱਢਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਹੂੰ
ਉਹ 'ਚ ਪਬਲਿਕ ਦਾ ਬਹੁਤ ਵੱਡਾ ਜਿਹੜਾ ਹੈਗਾ ਗੁਨਾਹ ਕਹਾਂਗੇ ਵੀ ਬਹੁਤ ਵੱਡਾ ਗੁਨਾਹ ਹੈ ਜਿਹੜਾ ਐਕਸੀਡੈਂਟਾਂ ਦੇ ਵੀ ਕਾਰਨ ਬਣਦਾ।
ਪਰਮਿੰਦਰ ਭਾਈ, ਚੰਡੀਗੜ੍ਹ ਚ ਆਪਾਂ ਵੜਦੇ ਆ, ਉੱਥੇ ਜੈਬਰਾ ਕ੍ਰੋਸਿੰਗ ਜੋ ਬਣੀ ਹੈ ਉਸ ਤੇ ਪਿੱਛੇ ਹੀ ਗੱਡੀ ਰੋਕ ਦਿੰਦੇ ਆ, ਕੀ ਗੱਲ ਉੱਥੇ ਡੰਡੇ ਤੋਂ ਡਰਦੇ ਆ?
ਹਾਂ ਬਿਲਕੁਲ ਜੀ, ਕਿਉਂਕਿ ਸਾਡੇ ਜਿਹੜੀ ਮੈਂਟੈਲਿਟੀ ਹੋ ਗਈ, ਜਿਹੜੀ ਸਾਡੀ ਸੋਚ ਹੋ ਗਈ, ਉਹ ਡੰਡੇ ਦੀ ਹੋ ਗਈ।
ਹੂੰ
ਅਸੀਂ ਪਿਆਰ ਨਾਲ ਨਹੀਂ ਮੰਨਦੇ ਹੈਗੇ, ਕਿਉਂਕਿ ਇਹ ਸਾਡੇ ਖੂਨ 'ਚ ਫਿਰਤ ਲਾ ਲਾਂਗੇ ਵੀ ਅਸੀਂ ਜੇ ਆਮ ਤੁਸੀਂ ਇੱਕ ਚੀਜ਼ ਨੋਟ ਕਰੋ, ਹੁਣ ਨਵਰਾਤੇ ਸ਼ੁਰੂ ਨੇ ਅੱਜ ਤੋਂ, ਜੇ ਆਪਾਂ ਐਗਜ਼ਾਮਪਲ ਲਈਏ, ਕਿਸੇ ਦਿਨ ਤੁਸੀਂ ਸ਼ੂਟ ਕਰਨ ਵੀ ਜਾਇਓ ਵੀ ਕਿਸ ਤਰ੍ਹਾਂ ਦਿਨ ਰਾਤ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉੱਥੇ ਪਬਲਿਕ ਦੀ ਸੇਵਾ ਦੇ ਵਿੱਚ ਹਾਜ਼ਰ ਹੈ, ਸਿਵਲ ਪ੍ਰਸ਼ਾਸਨ ਹੈ, ਉਹਨਾਂ ਦੇ ਨੁਮਾਇੰਦੇ ਨੇ, ਧਰਮ ਅਰਥ ਬੋਰਡ ਦੇ ਨੁਮਾਇੰਦੇ ਨੇ, ਉਹ ਪਬਲਿਕ ਨੂੰ ਹੱਥ ਬੰਨ੍ਹ ਰਹੇ ਨੇ, ਸਮਾਜ ਸੇਵੀ ਸੰਸਥਾਵਾਂ ਹੱਥ ਬੰਨ੍ਹਦੀਆਂ ਸੇਵਾ ਕਰਦੀਆਂ ਨੇ।
ਹੂੰ ਜੀ। ਹੂੰ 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 ਹੂੰ
ਪਰ ਜਿਹੜੇ ਸਾਡੇ ਲੋਕ ਨੇ ਉਹ ਕੋਈ ਸੜਕ ਤੇ ਖੜਾ ਕੇ ਜਾਊਗਾ ਮੋਟਰਸਾਈਕਲ, ਉਹ ਆਪਣੀ ਸੇਖੀ ਸਮਝਦੇ ਆ, ਗੱਡੀ ਰੋਂਗ ਸਾਈਡ ਲਾ ਕੇ ਜਾਊਗਾ।
ਹੂੰ ਹੂੰ
ਉਹਨਾਂ ਨੇ ਇਹ ਨਹੀਂ ਦੇਖਣਾ ਵੀ ਜਿਹੜੇ ਸ਼ਰਧਾਲੂ ਇੱਥੇ ਨਤਮਸਤਕ ਹੋਣ ਆ ਰਹੇ ਨੇ ਮਾਤਾ ਦੇ ਦਰਬਾਰ 'ਚ, ਉਹਨਾਂ ਨੂੰ ਕਿਸੇ ਪ੍ਰਕਾਰ ਦੀ ਜਿਹੜੀ ਹੈਗੀ ਆ ਕੋਈ ਦਿੱਕਤ ਨਾ ਆਵੇ।
ਹੂੰ
ਅਸੀਂ ਸੇਖੀ ਸਮਝਦੇ ਹਾਂ ਕਾਨੂੰਨ ਨੂੰ ਤੋੜ ਕੇ।
ਜੀ, ਪਰ ਇਹਦੀ ਮੁਸੀਬਤ ਵੀ ਤਾਂ ਸਭ ਤੋਂ ਵੱਧ ਜਨਤਾ ਹੀ ਝੱਲਦੀ ਹੈ।
ਇਹੀ ਤਾਂ ਗੱਲ ਹੈ, ਉਹ ਸੇਖੀ ਸਮਝਦੇ ਨੇ ਵੀ ਜੇ ਮੈਂ ਇੱਕ ਕਾਨੂੰਨ ਭੰਗ ਕਰਦਾ, ਜੇ 20 ਜਾਣੇ ਦੁਖੀ ਹੋਣਗੇ, ਉਹਨੂੰ ਮੈਨੂੰ ਲੱਗਦਾ ਸ਼ਾਇਦ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਲੋਕਾਂ ਨੂੰ।
ਹੂੰ ਹੂੰ ਪਰਮਿੰਦਰ, ਤੁਹਾਨੂੰ ਇਹ ਨਹੀਂ ਲੱਗਦਾ ਵੀ ਇਸ ਟ੍ਰੈਫਿਕ ਦਾ ਕਿਤੇ ਨਾ ਕਿਤੇ ਕਈ ਲੋਕਾਂ ਨੂੰ ਫਾਇਦਾ ਵੀ ਹੈ? ਪਰਮਿੰਦਰ, ਵੱਡੇ ਵੱਡੇ ਸਵੀਟ ਸ਼ਾਪ, ਵੱਡੇ ਵੱਡੇ ਮਾਲ ਜਾਂ ਇਮੀਗ੍ਰੇਸ਼ਨ ਸੈਂਟਰ ਜਾਂ ਹੋਰ ਵੀ ਜਿਹੜੇ ਕਾਰੋਬਾਰੀ ਨੇ, ਤੁਹਾਨੂੰ ਲੱਗਦਾ ਨਹੀਂ ਵੀ ਹਸਪੀਟਲ ਸੜਕਾਂ ਤੇ ਬਣੇ ਹੋਏ ਨੇ, ਇਹ ਕਾਰੋਬਾਰੀ ਤਾਂ ਜੇਬਾਂ ਆਪਣੀਆਂ ਭਰਦੇ ਨੇ, ਪਰ ਇਹਨਾਂ ਕੋਲੇ ਪਾਰਕਿੰਗ ਹੈ ਨਹੀਂ, ਪਾਰਕਿੰਗ ਲੋਕ ਸੜਕਾਂ ਤੇ ਕਰਦੇ ਨੇ, ਮੁਸੀਬਤ ਲੋਕ ਝੱਲਦੇ ਨੇ ਤੇ ਮਤਲਬ ਪੈਸੇ ਇਹਨਾਂ ਦੀ ਜੇਬਾਂ ਜਾਂਦੇ, ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ 'ਚ ਅਸੀਂ ਪਹਿਲਾਂ ਵੀ ਕਈ ਵਾਰੀ ਜਿਵੇਂ ਬਹੁਤ ਵਧੀਆ ਗੱਲ ਕੀਤੀ ਸੀ, ਬਾਰ-ਬਾਰ ਕਈ ਵਾਰੀ ਕਾਰਪੋਰੇਸ਼ਨ 'ਚ ਨਾਲ ਵੀ ਗੱਲ ਕੀਤੀ, ਕਮਿਸ਼ਨਰ ਸਾਹਿਬ ਨਾਲ, ਡੀਸੀ ਸਾਹਿਬ ਨਾਲ ਵੀ ਗੱਲ ਹੋਈ ਵੀ ਇਹ ਵੱਡੇ ਵੱਡੇ ਹੁਣ ਧਰਮਪੁਰਾ ਬਾਜ਼ਾਰ 'ਚ ਬਹੁਤ ਵੱਡੀ ਜਿਹੜੀ ਮਤਲਬ ਇੰਪਰੂਵਮੈਂਟ ਟਰਸਟ ਦੀ ਜਿਹੜੀ ਪਾਰਕਿੰਗ ਵਿਹਲੀ ਪਈ ਹੈ, ਵੀ ਉਹਨੂੰ ਵਰਕਿੰਗ 'ਚ ਲਿਆਓ, ਉੱਥੋਂ ਜਿਹੜੇ ਈ ਰਿਕਸ਼ਾ ਨੇ ਉਹਨੂੰ ਲਿਜਾਣ ਤਾਂ ਕਿ ਟ੍ਰੈਫਿਕ ਨਾ ਹੋਵੇ।
ਹਾਂ ਜੀ। ਹੂੰ ਹਾਂ। ਹੂੰ ਹੂੰ ਜੀ।
ਪਰ ਪ੍ਰੋਬਲਮ ਕੀ ਹੈ, ਜਦੋਂ ਆਪਾਂ ਸ਼ੇਰਾਂ ਵਾਲੇ ਗੇਟ ਤੋਂ ਅਦਾਲਤ ਬਾਜ਼ਾਰ ਤੱਕ ਚਲੇ ਜਾਈਏ, ਕਿਲੇ ਤੱਕ, ਅਸੀਂ ਆਪਣੀ ਸ਼ਾਨ ਸਮਝਦੇ ਹਾਂ।
ਹੂੰ ਵੀ ਮੈਂ ਹਾਂ।
ਫਿਰ ਇੱਕ ਦੁਕਾਨਦਾਰ ਵੀ ਆ ਕੇ ਵੀ ਮੇਰਾ ਹੱਕ ਹੈ, ਮੈਂ ਉਹਦੇ ਮੂਹਰੇ ਆਪਣਾ ਟੇਢਾ ਕਰਕੇ ਮੋਟਰਸਾਈਕਲ ਸਕੂਟਰ ਲਾਉਂਗਾ।
ਹੂੰ ਹੂੰ ਹੂੰ
ਸਖਤੀ ਹੁੰਦੀ ਹੈ ਤਾਂ ਸਾਡੇ ਪੋਲੀਟੀਕਲ ਪ੍ਰੈਸ਼ਰ ਆ ਜਾਂਦਾ ਮੁਲਾਜ਼ਮਾਂ ਤੇ। ਮੁਲਾਜ਼ਮਾਂ ਦਾ ਕਸੂਰ ਨਹੀਂ ਇਹਦੇ 'ਚ, ਕਿਉਂਕਿ ਕੋਈ ਨਾ ਕੋਈ ਮੇਰੇ ਵਰਗਾ ਕਿਸੇ ਦਾ ਫੋਨ ਕਿਸੇ ਨੂੰ ਲਵਾ ਦਿੰਦਾ।
ਹੂੰ
ਇਹਦੇ 'ਚ ਪਬਲਿਕ ਨੂੰ ਵੀ ਅਵੇਅਰ ਹੋਣਾ ਪਊਗਾ।
ਹੂੰ
ਤੇ ਜਿਹੜੀ ਇਮੀਗ੍ਰੇਸ਼ਨ ਦੀ ਗੱਲ ਹੈ, ਪਹਿਲੇ ਨੰਬਰ ਤਾਂ ਜਿਹੜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਜਿਹੜਾ ਕੁਝ ਪਹਿਲਾਂ ਹੋ ਗਿਆ ਹੋ ਗਿਆ, ਹੁਣ ਲੇਟੈਸਟ ਜਿਹੜੇ ਮਾਲ ਬਣ ਰਹੇ ਆ ਜਾਂ ਕੋਈ ਬਿਲਡਿੰਗ ਬਣ ਰਹੀਆਂ ਨੇ ਕਮਰਸ਼ੀਅਲ, ਉਹਨਾਂ ਦੇ ਨਕਸ਼ੇ ਓਨਾ ਚਿਰ ਨਾ ਪਾਸ ਕੀਤੇ ਜਾਣ ਜਿੰਨਾ ਚਿਰ ਉਹ ਕਮਰਸ਼ੀਅਲ ਬਿਲਡਿੰਗ ਜਾਂ ਮਾਲ ਵਾਲੇ ਆਪਣੀ ਪਾਰਕਿੰਗ ਨਿਸ਼ਚਿਤ ਨਹੀਂ ਕਰ ਸਕਦੇ ਵੀ ਅਸੀਂ ਗਰਾਊਂਡ ਜਿਹੜਾ ਹੈਗਾ ਗਰਾਊਂਡ ਦੇ ਨੀਚੇ ਧਰਤੀ ਤੇ ਆਪਣੀ ਪਾਰਕਿੰਗ ਬਣਾਵਾਂਗੇ ਤਾਂ ਕਿ ਪਬਲਿਕ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਹੋਵੇ।
ਹੂੰ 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 ਹਾਂ ਹਾਂ ਦਿੱਕਤ ਨਾ ਹੋਵੇ। ਹੁਣ ਤੁਸੀਂ ਦੇਖੋ, ਆਪਾਂ ਭਾਦਸੋਂ ਰੋਡ ਦੀ ਗੱਲ ਕਰੀਏ, ਜਿੰਨੀ ਦੁਕਾਨ ਜਾਂ ਸ਼ੋਰੂਮ ਬੰਦੇ ਦਾ ਅੰਦਰ ਹੈ, ਓਨਾ ਹੀ ਉਹਨੇ ਸੜਕ ਤੇ ਵਧਾਤਾ। ਕਈ ਲੋਕ ਐਸੇ ਆ ਪਰਮਿੰਦਰ, ਅਸੀਂ ਡੇਲੀ ਜਾਂਦੇ ਦੇਖਦੇ ਹਾਂ, ਤੁਸੀਂ ਵੀ ਦੇਖਿਆ ਹੋਣਾ, ਉਹਨਾਂ ਨੇ ਸੜਕ ਦੇ ਉੱਤੇ ਜਿਹੜੀ ਆਪਾਂ ਨੂੰ ਤੁਰਨ ਵਾਸਤੇ ਫੁੱਟਪਾਥ ਹੈ, ਉਹ ਤਾਂ ਹੈ ਹੀ ਨਹੀਂ, ਉਹ ਤਾਂ ਲੋਕਾਂ ਨੇ ਕਬਜ਼ੇ ਕਰ ਲਏ। ਉਹਦੇ ਤੇ ਸਾਨੂੰ ਚੱਲਣਾ ਅਸੀਂ ਮੁਸੀਬਤ ਦੇ ਵਿੱਚ ਆ, ਸਾਡੇ ਲੋਕ ਸੜਕ ਤੇ ਨੂੰ ਚੱਲਣ ਨੂੰ ਮਜਬੂਰ ਹੋਏ ਪਏ ਨੇ। ਦੂਸਰਾ, ਸੜਕ ਦੇ ਉੱਤੇ ਵਾਈਟ ਲਾਈਨ ਹੈ ਜਿਹੜੀ, ਉਹਦੇ ਤੇ ਆਪਾਂ ਕਹਿੰਦੇ ਵੀ ਚੱਲ ਇੱਥੇ ਕੋਈ ਸਾਈਕਲ ਜਾਂ ਮੋਟਰਸਾਈਕਲ ਚੱਲ ਸਕਦਾ, ਉਹ ਵੀ ਗਾਇਬ ਹੋ ਗਿਆ। ਕਈਆਂ ਨੇ ਤਾਂ ਆਪਣਾ ਹੱਕ ਜਤਾ ਲਿਆ ਉੱਤੇ, ਮਤਲਬ ਆਪਣੀ ਸੰਗਲ ਲਾ ਲੇ ਜਾਂ ਕੁਛ ਲਾ ਲੇ, ਉਹ ਕਬਜ਼ੇ ਕੀਤੇ ਨੇ। ਪਰ ਸਾਡਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਹੈ, ਕਾਰਪੋਰੇਸ਼ਨ ਕਿੱਥੇ ਸੁੱਤੀ ਪਈ ਹੈ?
ਇਹਦੇ 'ਚ ਕਮੀ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਦੀ ਵੀ ਹੈ ਕਿ ਉਹਨਾਂ ਨੂੰ ਆਪ ਸਖਤੀ ਕਰਨੀ ਚਾਹੀਦੀ ਆ।
ਹੂੰ
ਉਹਨਾਂ ਨੂੰ ਖੁਦ ਜੇ ਕਿਸੇ ਵੀ ਵਿਧਾਨ ਸਭਾ ਹਲਕੇ ਨਾਲ ਸੰਬੰਧਿਤ ਨੇ, ਕਿਤੇ ਵੀ ਪ੍ਰੋਬਲਮ ਆਉਂਦੀ ਹੈ, ਜਿਵੇਂ ਫੁੱਟਪਾਥਾਂ ਤੇ ਕਬਜ਼ੇ ਦੀ ਗੱਲ ਕਰਦੇ ਹੋ, ਮੈਂ ਸਭ ਤੋਂ ਵੱਡੀ ਉਦਾਹਰਨ ਸਿਵਲ ਲਾਈਨ ਥਾਣੇ ਦੇ ਬਾਹਰ ਦਊਂਗਾ ਤੁਹਾਨੂੰ।
ਹੂੰ ਹੂੰ ਹੂੰ
ਥਾਪਰ ਔਰ ਸਿਵਲ ਲਾਈਨ ਦੇ ਬਾਹਰ ਤੁਸੀਂ ਦੇਖੋਗੇ ਸ਼ਾਮ ਤੋਂ ਬਾਅਦ ਜਦ ਨੂੰ ਮੈਨੂੰ ਲੱਗਦਾ 5 ਵਜੇ ਤੋਂ ਬਾਅਦ ਤੋਂ 9-10 ਵਜੇ ਤੱਕ ਉੱਥੋਂ ਲੰਘਣਾ ਮੁਸ਼ਕਲ ਹੈ।
ਹੂੰ ਹੂੰ
ਉਹਨੂੰ ਅਫਸਰ ਵੀ ਦੇਖਦੇ ਨੇ ਆਉਂਦੇ ਜਾਂਦੇ, ਸਾਡੇ ਪੋਲੀਟੀਕਲ ਅਹੁਦੇਦਾਰ ਵੀ ਦੇਖਦੇ, ਨੁਮਾਇੰਦੇ ਵੀ ਦੇਖਦੇ ਨੇ, ਪਰ ਉਹ ਜੂੰ ਨਹੀਂ ਕਿਸੇ ਤੇ ਸਰਕਦੀ।
ਹੂੰ ਪੋਲੀਟੀਕਲ ਚੁਣੇ ਹੋਏ ਨੁਮਾਇੰਦੇ ਨੇ।
ਸਭ ਤੋਂ ਪਹਿਲਾਂ ਤਾਂ ਉਹੀ ਚੀਜ਼ ਸਾਨੂੰ ਹਟਾਉਣੀ ਚਾਹੀਦੀ ਹੈ। ਦੂਜੀ ਗੱਲ ਹੈ ਜਿਹੜੇ ਲੋਕ, ਕਿਉਂਕਿ ਇਹਦੇ 'ਚ ਪ੍ਰਸ਼ਾਸਨ ਨੇ ਸਮੇਂ-ਸਮੇਂ ਸਿਰ ਮਾਰਕੀਟਾਂ ਬਣਾ ਕੇ ਦਿੱਤੀਆਂ ਵੀ ਇਹ ਤੁਸੀਂ ਜਿਹੜੀਆਂ ਰੇਹੜੀਆਂ ਨੇ, ਇਹ ਜਿਹੜਾ ਤੁਹਾਡਾ ਕਾਰੋਬਾਰ 'ਚ ਖਾਣ ਪੀਣ ਦਾ ਚਾਹੇ ਕੋਈ ਚੀਜ਼ ਸਮਾਨ ਵੇਚਣ ਦਾ, ਉਹ ਪ੍ਰੋਪਰ ਜਗ੍ਹਾ ਦੇ ਉੱਪਰ ਜਾਓ ਜਿੱਥੇ ਪ੍ਰਸ਼ਾਸਨ ਨੇ ਤੁਹਾਨੂੰ ਜਗ੍ਹਾ ਦਿੱਤੀ ਹੈ, ਅਲਾਟਮੈਂਟ ਹੋਈ ਹੈ।
ਹੂੰ ਅਲਾਟਮੈਂਟ ਹੋਈ ਹੈ। ਹੂੰ ਹੂੰ
ਪਰ ਨਹੀਂ, ਅਸੀਂ ਫੇਰ ਵੀ ਆਪਣਾ ਹੱਕ ਸਮਝਦੇ ਹਾਂ।
ਹੂੰ
ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹਾਂਗੇ, ਖਾਸ ਕਰਕੇ ਪ੍ਰਸ਼ਾਸਨ ਨੂੰ, ਵੀ ਇਹਨਾਂ ਦੇ ਉੱਪਰ ਜ਼ਰੂਰ ਐਕਸ਼ਨ ਲਿਆ ਜਾਵੇ ਜਿਹੜੀ ਫੁੱਟਪਾਥਾਂ ਦੇ ਉੱਪਰ ਨਜਾਇਜ਼ ਕਬਜ਼ੇ ਕਰੀ ਬੈਠੇ ਨੇ, ਕਿਉਂਕਿ ਕਈ ਵਾਰ ਬੱਚਿਆਂ ਨੂੰ ਲੰਘਣਾ ਬੜਾ ਮੁਸ਼ਕਲ ਹੋ ਜਾਂਦਾ ਇਸ ਚੀਜ਼।
ਹੂੰ ਪਰਮਿੰਦਰ, ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ। ਇਹ ਜਿਹੜੇ ਲੋਕ ਨੇ, ਅੱਜ ਮੈਨੂੰ ਲੱਗਦਾ ਵੀ 80% ਪ੍ਰਵਾਸੀ ਲੋਕ ਨੇ ਇਹਨਾਂ ਦੇ ਵਿੱਚ, 80%। ਤੁਸੀਂ ਇੱਕ ਬਿਲਕੁਲ ਨੋਟ ਕਰਿਓ, ਜਿਵੇਂ ਜਲੰਧਰ ਦੇ ਵਿੱਚ ਜੋ ਲਤੀਫਪੁਰੇ ਦੇ ਵਿੱਚ ਕਈ ਸਾਲਾਂ ਬਾਅਦ ਉਹਨਾਂ ਦੇ ਮਕਾਨ ਤੋੜਨੇ ਪਏ, ਕਿੰਨਾ ਰੋਸ ਰੋਹ ਲੋਕ ਸਰਕਾਰ ਨੂੰ ਝੱਲਣਾ ਪਿਆ। ਜੇ ਅੱਜ ਅਸੀਂ ਜਲਦੀ ਅੱਖਾਂ ਨਾ ਖੋਲੀਆਂ ਤਾਂ ਇਹ ਲੋਕ ਵੀ ਜਿਹੜੇ ਕੋਈ ਸੰਗਰੂਰ ਰੋਡ ਆ, ਭਾਵੇਂ ਸਾਡਾ ਨਵਾਂ ਬੱਸ ਸਟੈਂਡ ਹੈ, ਜੇ ਇੱਥੇ ਇਹ ਕਬਜ਼ੇ ਕਰਕੇ ਬੈਠ ਗਏ ਤਾਂ ਫਿਰ ਇਹਨਾਂ ਨੂੰ ਉਠਾਉਣਾ ਬੜਾ ਮੁਸ਼ਕਲ ਨਹੀਂ ਹੋਏਗਾ?
ਇਹ ਬਿਲਕੁਲ ਸਹੀ ਗੱਲ ਕੀਤੀ ਹੈ ਤੁਸੀਂ, ਕਿਉਂਕਿ ਇਹਦੇ ਵਿੱਚ ਨਿਰਾਪੁਰਾ ਪ੍ਰਸ਼ਾਸਨ ਜਾਂ ਸਰਕਾਰਾਂ ਦਾ ਨਹੀਂ ਦੋਸ਼, ਇਹਦੇ 'ਚ ਸਾਡਾ ਆਮ ਪਬਲਿਕ ਦਾ ਵੀ ਦੋਸ਼ ਹੈ ਵੀ ਅਸੀਂ ਪਹਿਲ ਦੇ ਆਧਾਰ ਤੇ, ਕਿਉਂਕਿ ਜਦੋਂ ਸਾਡਾ ਮੈਂਟੈਲਿਟੀ ਬਣ ਗਈ ਇਨਸਾਨ ਦੀ, ਖਾਸ ਕਰਕੇ ਸਾਡੇ ਪੰਜਾਬੀਆਂ ਦੀ, ਅਸੀਂ ਜਦੋਂ ਛੋਟਾ ਜਿਹਾ ਸਪੋਜ਼ ਕਰੋ ਮੇਰੇ ਛੋਟਾ ਜਿਹਾ ਕੋਈ ਮੱਛਰ ਕੱਟ ਗਿਆ, ਮੈਂ ਉਦੋਂ ਉਹਦਾ ਟ੍ਰੀਟਮੈਂਟ ਨਹੀਂ ਕਰਾਉਣਾ ਜਿੰਨਾ ਚਿਰ ਉਹ ਨਸੂਰ ਨਹੀਂ ਬਣ ਜਾਂਦਾ, ਵੀ ਵੱਡਾ ਜ਼ਖਮ ਨਹੀਂ ਹੋ ਜਾਂਦਾ, ਫਿਰ ਉਹਨੂੰ ਆਪਰੇਸ਼ਨ ਕਰਾਉਣ ਤੱਕ ਜਾਊਂਗਾ, ਡਾਕਟਰ ਕੋਲੇ ਹਜ਼ਾਰਾਂ ਰੁਪਏ ਖਰਚੇ ਆਊਂਗਾ, ਪਰ ਮੈਂ ਸਟਾਰਟਿੰਗ ਦੇ ਵਿੱਚ ਓਡੋਮੋਸ ਜਾਂ ਕੋਈ ਚੀਜ਼ ਲਾ ਕੇ ਉਹਨੂੰ ਠੀਕ ਨਹੀਂ ਕਰੂੰਗਾ।
ਹੂੰ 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 ਹੂੰ
ਇਸ ਲਈ ਸਮਾਂ ਰਹਿੰਦਿਆਂ ਇਹਦੇ ਉੱਪਰ ਜ਼ਰੂਰ ਸੋਚਣ ਦੀ ਲੋੜ ਹੈ, ਕਿਉਂਕਿ ਇਹ ਜਿੱਥੇ ਇੱਕ ਵਾਰੀ ਕਬਜ਼ਾ ਹੋ ਗਿਆ, ਉਹ ਆਪਣਾ ਹੱਕ ਸਮਝਦੇ ਵੀ ਇਹ ਚੀਜ਼ ਸਾਡੀ ਅਲਾਟਮੈਂਟ ਆ, ਅਸੀਂ ਮਾਲਕ ਆ।
ਹੂੰ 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 ਸਾਡੀ, ਹਾਂ, ਹੂੰ
ਉਸ ਤੋਂ ਬਾਅਦ ਇਹ ਕੀ ਕਰਦੇ ਆ, ਜਦੋਂ 20, 25, 30, 50 ਇਹ ਪ੍ਰਵਾਸੀ ਭਰਾ ਨੇ ਸਾਡੇ ਇਕੱਠੇ ਹੁੰਦੇ ਨੇ, ਇੱਕ ਯੂਨੀਅਨ ਟੱਚ ਬਣਾ ਲੈਂਦੇ, ਇੱਕ ਨਾਲ ਗੱਲ ਹੁੰਦੀ ਹੈ, ਫਿਰ ਜਿੰਦਾਬਾਦ ਮੁਰਦਾਬਾਦ, ਸਰਕਾਰ ਨੂੰ ਦੋਸ਼, ਪੁਲਿਸ ਪ੍ਰਸ਼ਾਸਨ ਨੂੰ ਦੋਸ਼, ਕਾਰਪੋਰੇਸ਼ਨ ਨੂੰ, ਸਿਵਲ ਪ੍ਰਸ਼ਾਸਨ ਨੂੰ ਦੋਸ਼।
ਹੂੰ ਹਾਂ, ਹੂੰ ਹੂੰ ਹਾਂ, ਹੂੰ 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 ਨੱਥ ਪਾਉਣੀ ਚਾਹੀਦੀ।
ਇਸ ਲਈ ਸਮਾਂ ਰਹਿੰਦਿਆਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਜਿਹੇ ਜਿਹੜੇ ਹੈਗੇ ਆ ਨਜਾਇਜ਼ ਕਬਜ਼ੇ ਨੇ ਹਟਾਉਣੇ ਚਾਹੀਦੇ।
ਪਰਮਿੰਦਰ, ਅਸੀਂ ਯੂਪੀ ਦੇ ਵਿੱਚ ਸਾਡਾ ਸਰਦਾਰ ਜਾਂ ਕੋਈ ਪੰਜਾਬੀ ਗੱਲ, ਸਰਦਾਰ ਦੀ ਨਹੀਂ ਪੰਜਾਬ ਦੀ ਗੱਲ ਕਰੀਏ, ਸਾਡੇ ਪੰਜਾਬੀ 10 ਜਣੇ ਰੇਹੜੀਆਂ ਲਾ ਕੇ ਦਖਲ ਮਾਰ ਮਾਰ ਛਿੱਤਰ ਆਪਾਂ ਨੂੰ ਭਜਾ ਦੇਣਗੇ। ਤੇ ਫਿਰ ਅਸੀਂ ਯਾਰ ਸਾਡੀ, ਤੁਹਾਨੂੰ ਇਹ ਨਹੀਂ ਲੱਗਦਾ ਵੀ ਸਾਡੇ ਜਿਹੜੇ ਪੋਲੀਟੀਕਲ ਲੋਕ ਉਹ ਡਰਦੇ ਨੇ ਵੀ ਨਹੀਂ ਯਾਰ ਸਾਡੀ ਵੋਟ ਟੁੱਟ ਜੂਗੀ ਜਾਂ ਹੋ ਜੂਗਾ?
ਹਾਂ ਬਿਲਕੁਲ,
ਪਰਮਿੰਦਰ, ਇੱਕ ਮੈਸੇਜ ਆਪਾਂ ਇਹ ਦੇਣਾ ਚਾਹੀਏ, ਤੁਸੀਂ ਵੀ ਦਿਓ, ਵੀ ਜੇ ਆਪਾਂ ਇਹ ਚੰਗਾ ਕੰਮ ਕਰਾਂਗੇ ਤੁਹਾਡੀ ਵੋਟ ਘਟਦੀ ਨਹੀਂ, ਉਲਟਾ ਵਧੂਗੀ। ਕਿਉਂ ਫਿਰ ਆਪਾਂ ਡਰਦੇ ਇਹਨਾਂ ਤੋਂ ਯਾਰ?
ਇਹ ਬਹੁਤ ਵਧੀਆ ਦਰੁਸਤ ਸਵਾਲ ਕੀਤਾ, ਪਰ ਜਿਹੜੀ ਸਾਡੇ ਪੰਜਾਬੀਆਂ ਦੀ ਹੈ ਨਾ ਫਰਾਖ ਦਿਲੀ ਕਿਹਾ ਗਿਆ।
ਹੂੰ
ਅਸੀਂ ਨਾ ਜਿਹੜੇ ਤੁਸੀਂ ਦੇਖੋ ਵਰਲਡ ਦੇ ਵਿੱਚ ਕਿਤੇ ਵੀ ਕੋਈ ਕੁਦਰਤੀ ਆਫਤ ਆ ਗਈ, ਕੋਈ ਭੁਚਾਲ ਆ ਗਿਆ, ਕੁਛ ਆ ਗਿਆ, ਤਾਂ ਸਾਡੇ ਪੰਜਾਬੀਆਂ ਨੇ ਸਭ ਤੋਂ ਪਹਿਲ ਦੇ ਆਧਾਰ ਤੇ ਗੱਲ ਕੀਤੀ, ਮਦਦ ਕੀਤੀ।
ਹੂੰ ਹੂੰ ਸੇਵਾ ਕੀਤੀ ਹੈ। ਹੂੰ
ਪਰ ਜਦੋਂ ਪੰਜਾਬੀਆਂ ਤੇ ਕੋਈ ਬਿਪਤਾ ਆ ਜਾਂਦੀ ਹੈ, ਅੱਜ ਤੱਕ ਮੈਨੂੰ ਲੱਗਦਾ ਕਿਸੇ ਵੀ ਸੂਬੇ ਦੇ
ਤਾਂ ਹੀ ਤਾਂ ਕਿਹਾ ਵੀ ਜਾਓ 10 ਪੰਜਾਬੀ ਨਹੀਂ ਮਾਰਦਾ ਕੋਈ।
ਹਾਂ ਦਾ ਨਾਰਾ ਨਹੀਂ ਮਾਰਿਆ, ਕਿਉਂਕਿ ਸਾਡੇ ਜਿਹੜੇ ਪੰਜਾਬੀ ਨੇ ਇਹਨਾਂ ਦੇ ਵਿੱਚ ਇੱਕ ਜੇ ਦੇਸ਼ ਭਗਤੀ ਦਾ ਜਜ਼ਬਾ ਹੈ ਨਾ, ਇਹਨਾਂ ਦੇ ਵਿੱਚ ਇੱਕ ਇਮੋਸ਼ਨਲ ਵੀ ਹੈ ਵੀ ਕੋਈ ਨਹੀਂ ਯਾਰ, ਉਹ ਵੀ ਭਰਾ ਨੇ ਸਾਡੇ, ਪ੍ਰਵਾਸੀ ਭਰਾ ਨੇ।
ਹੂੰ ਹੂੰ
ਪਰ ਜਿਹੜੇ ਸਾਡੇ ਪ੍ਰਵਾਸੀ ਭਰਾ ਨੇ ਉਹ ਸਾਨੂੰ ਭਰਾ ਨਹੀਂ ਸਮਝਦੇ, ਉਹ ਇੱਥੇ ਆ ਕੇ ਨਾ ਨਿੱਜੀ ਹੱਕ ਸਮਝਦੇ ਆ, ਗੁੰਡਾਗਰਦੀ ਕਰਦੇ ਆ।
ਹੂੰ ਹਾਂ,
ਤੁਸੀਂ ਦੇਖੋ ਜ਼ਿਆਦਾਤਰ ਜਿਹੜੇ ਹੁਣ crime ਰੇਸ਼ੋ ਲਈਏ ਆਪਾਂ, crime ਰੇਸ਼ੋ ਲਓ ਤੇ ਉਹਦੇ 'ਚ ਦੇਖੋ ਵੀ ਅੱਜ ਜੇ crime ਰੇਸ਼ੋ ਦੇ ਵਿੱਚ ਆਪਾਂ ਹੁਣ ਪਿੱਛੇ ਜੇ ਕੋਈ ਗਰੋਹ ਫੜਿਆ, ਉਹ 'ਚੋਂ 8 ਪ੍ਰਵਾਸੀ ਨੇ, 2 ਸਾਡੇ ਪੰਜਾਬੀ ਨੇ,
ਹੂੰ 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 80% ਤੇ ਪਹੁੰਚ ਗਿਆ।
ਪਹੁੰਚ ਗਿਆ। ਇਹ ਸਮਾਂ ਰਹਿੰਦੇ ਨੱਥ ਪਾਉਣ ਦੀ ਲੋੜ ਹੈ।
ਹੂੰ
ਅਸੀਂ ਜਿੱਥੇ ਪੰਜਾਬ ਕਿਤੇ ਆਪਣਾ ਕੁਰਬਾਨੀ ਦੇ ਵਿੱਚ ਜਾਂ ਹਰੀ ਕ੍ਰਾਂਤੀ 'ਚ ਹੈ, ਉਹ ਇਹਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ।
ਹੂੰ ਹੂੰ ਹਾਂ, ਨਾਮ ਜੋ ਵੀ crime ਹੋ ਰਿਹਾ ਜਾਂ ਕੁਝ ਵੀ ਹੋ ਰਿਹਾ, ਨਾਮ ਤਾਂ ਪੰਜਾਬ ਦਾ ਖਰਾਬ ਹੋ ਰਿਹਾ।
ਜਿਹੜੇ ਲੋਕ ਇਹ ਬਾਹਰੋਂ ਆ ਰਹੇ ਨੇ, ਪੰਜਾਬ ਦਾ ਬਦਨਾਮ ਹੋ ਰਿਹਾ।
ਹਾਂ,
ਜੇ ਹੁਣ ਸਾਡੇ ਕੋਈ ਸਪੋਜ਼ ਕਰੋ ਕਿਸੇ ਬਾਹਰਲੇ ਸੂਬੇ ਤੋਂ ਉਰੇ ਆ ਕੇ ਲੁੱਟ ਖੋਹ ਹੁੰਦੀ ਹੈ, ਕਰਦਾ ਪ੍ਰਵਾਸੀ ਹੈ, ਨਾਮ ਪੰਜਾਬ ਦਾ ਬਦਨਾਮ।
ਹੂੰ ਹੂੰ ਨਾਮ, ਹੂੰ
ਉਰੇ ਆ ਕੇ ਸਪੋਜ਼ ਕਰੋ ਕੋਈ ਫੋਰਨ ਕੰਟਰੀ ਤੋਂ ਕੋਈ ਡੈਲੀਗੇਟ ਆ ਗਿਆ ਜਾਂ ਕੋਈ ਘੁੰਮਣ ਫਿਰਨ ਆ ਗਿਆ ਸਾਡੇ, ਉਹਦਾ ਪਰਸ ਖੋਹ ਲਿਆ, ਉਹਦੇ ਨਾਲ ਕੋਈ ਮਿਸ ਹੈਪਨਿੰਗ ਹੋ ਗਈ, ਨਾਮ ਪੰਜਾਬ ਦਾ ਬਦਨਾਮ ਵਰਲਡ ਲੈਵਲ ਤੇ।
ਹੂੰ ਮੈਂ ਹੂੰ
ਇਹਦੇ ਲਈ ਸਮਾਂ ਰਹਿੰਦੇ ਨੱਥ ਪਾਉਣ ਦੀ ਲੋੜ ਹੈ। ਆਉਣ, ਕੰਮ ਕਰਨ, ਜੀ ਸਦਕੇ ਕਰਨ ਉਹਨਾਂ ਦਾ, ਕਿਉਂਕਿ ਹਿੰਦੁਸਤਾਨ ਇੱਕ ਮਾਲਾ ਦੀ ਤਰ੍ਹਾਂ ਹੈ, ਠੀਕ ਹੈ ਨਾ, ਕਰਨ, ਪਰ ਆਓ ਵੀ ਆਪਣਾ ਪਰਿਵਾਰ ਦੇ ਪਰਿਵਾਰ ਸਮਝਣ, ਕਬਜ਼ੇ ਨਾ ਕਰਕੇ ਬੈਠਣ।
ਹੂੰ ਕੋਈ ਟੈਨਸ਼ਨ ਨਹੀਂ ਕਰਨ ਜੀ। ਹਾਂ, ਕਬਜ਼ੇ ਨਾ ਕਰਕੇ ਬੈਠਣ,
ਇਹਦੇ ਤੇ ਸਮਾਂ ਰਹਿੰਦਿਆਂ ਨੱਥ ਪਾਉਣ ਦੀ ਲੋੜ ਆ ਸਰਕਾਰ।
ਸੋਚਣਾ। ਪਰਮਿੰਦਰ, ਵੱਡੇ ਵੱਡੇ ਹਸਪੀਟਲ ਨੇ, ਉਹਨਾਂ ਦੇ ਬਾਹਰ ਤੁਸੀਂ ਦੇਖੋ ਕਈ ਸਕੂਲੀ ਅਦਾਰੇ ਨੇ, ਵਿੱਦਿਆ ਦੇ ਅਦਾਰੇ ਨੇ। ਮੈਂ ਇਹ ਨਹੀਂ ਕਹਿੰਦਾ ਵਿੱਦਿਆ ਦਾਨ ਸਭ ਤੋਂ ਵੱਡਾ ਦਾਨ ਹੈ, ਪਰ ਅੱਜ ਉਹ ਵੀ ਕਮਰਸ਼ੀਅਲ ਹੋ ਗਿਆ।
ਲੋਕ ਜੇਬਾਂ ਭਰ ਰਹੇ ਨੇ, ਲੁੱਟ ਖਸੁੱਟ ਵੀ ਹੁੰਦੀ ਹੈ। ਉਹਨਾਂ ਦੇ ਸਾਹਮਣੇ ਤੁਸੀਂ ਦੇਖੋ ਵੱਡੇ ਵੱਡੇ ਹਸਪਤਾਲ, ਜੇ ਮੈਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਅਸੀਂ ਵੀਡੀਓ ਵੀ ਨਸ਼ਰ ਕਰਾਂਗੇ, ਦਿਖਾਵਾਂਗੇ ਵੀ, ਉਹਨਾਂ ਦੇ ਬਾਹਰ ਮੈਨੂੰ ਲੱਗਦਾ ਇੱਕ ਲੇਨ ਨਹੀਂ, 2, 3, 4 4 ਲੇਨਾਂ ਮਤਲਬ ਗੱਡੀਆਂ ਦੀਆਂ ਖੜੀਆਂ ਨੇ, ਜਾਂ ਮਰੀਜ਼ ਦੇ ਪਰਿਵਾਰ ਨੇ ਜਾਂ ਰਿਸ਼ਤੇਦਾਰ ਨੇ, ਤੇ ਉਹਨਾਂ ਵਾਸਤੇ ਕੀ ਕਰਨਾ ਚਾਹੀਦਾ?
ਉਹਨਾਂ ਲਈ ਸਭ ਤੋਂ ਪਹਿਲਾਂ ਤਾਂ ਮੈਂ punjab sarkar ਨੂੰ ਇਹ ਅਪੀਲ ਕਰਨੀ ਚਾਹੂੰਗਾ ਵੀ ਤੁਸੀਂ ਜਿਹੜਾ punjab sarkar ਹੈ, ਕਿਉਂਕਿ ਤੁਸੀਂ ਮੁਖੀ ਹੋ ਇੱਕ ਪਰਿਵਾਰ ਦੇ, ਤੁਸੀਂ ਐਡਮਿਨਿਸਟ੍ਰੇਸ਼ਨ ਨੂੰ ਹੁਕਮ ਲਾਓ ਵੀ ਬਗੈਰ ਕਿਸੇ ਪ੍ਰੈਸ਼ਰ ਤੋਂ, ਮੇਰੇ ਲੋਕਲ ਲੀਡਰ ਤੋਂ, ਜੇ ਕੋਈ ਹਸਪੀਟਲ ਆ, ਚਾਹੇ ਕੋਈ ਮਾਲ ਆ, ਜਾਂ ਕਿਤੇ ਨਜਾਇਜ਼ ਕਬਜ਼ਾ, ਕੋਈ ਵੀ ਚੀਜ਼ ਹੈ, ਉਹਨੂੰ ਸਖਤ ਤਾੜਨਾ ਕੀਤੀ ਜਾਵੇ, ਕਿਉਂਕਿ ਕਾਰਪੋਰੇਸ਼ਨ ਹੈ ਜਿਹੜੀ ਹਦੂਦ ਹੈ ਸ਼ਹਿਰ ਦੀ, ਉਹ ਕਾਰਪੋਰੇਸ਼ਨ ਦੇ ਅੰਡਰ ਹੈ।
ਜੀ। ਹਾਂ, ਸਵੀਟ ਸ਼ਾਪ ਹੈ, ਕੋਈ ਵੀ ਨਜਾਇਜ਼ ਜੀ, ਉਹਦੇ ਅੰਦਰ ਜੀ।
ਕਮਿਸ਼ਨਰ ਕਾਰਪੋਰੇਸ਼ਨ ਨੂੰ ਸਖਤ ਹਦਾਇਤਾਂ ਦਿੱਤੀਆਂ ਜਾਣ ਵੀ ਤੁਸੀਂ ਫ੍ਰੀ ਹੈਂਡ ਹੋ, ਤੁਹਾਡੇ ਤੇ ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਸਾਡੇ ਲੋਕਲ ਲੀਡਰ ਦਾ, ਨਾ ਸਾਡੇ ਕੋਈ ਆਪਣਾ ਪੰਜਾਬ ਲੈਵਲ ਦੇ, ਤੁਸੀਂ ਇਹਨੂੰ ਸਮੂਥਲੀ ਚਲਾ ਕੇ ਦਿਓ, ਸ਼ਾਮ ਨੂੰ ਸਾਰਾ ਕੁਝ ਸੁਧਰ ਜੂਗਾ।
ਹੂੰ ਹੂੰ ਸੁਧਰ ਜੂਗਾ। ਪਰਮਿੰਦਰ, ਸਭ ਤੋਂ ਵੱਡੀ ਗੱਲ, ਅਸੀਂ ਜੋ ਅੱਜ ਸਰਕਾਰ ਹੈ, ਨੁਮਾਇੰਦੇ ਚੁਣੇ ਹੋਏ ਨੇ, ਕਈ ਅਕਸਰ ਸਮਾਜਿਕ ਕੁਰੀਤੀਆਂ ਨੇ ਜੋ ਉਹਨਾਂ ਪ੍ਰਤੀ ਮੈਂ ਚੁਣੇ ਹੋਏ ਨੁਮਾਇੰਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਤਾਂ ਕਈ ਵਾਰੀ ਦੇਖੋ ਅੱਜ ਇਲੈਕਸ਼ਨ ਦੇ ਦਿਨ ਨੇ, ਅੱਜ ਆਰਾਮ ਕਰਨ ਦਾ ਸਮਾਂ ਨਹੀਂ, ਭਾਵੇਂ ਉਹ ਡੇਰਾਬੱਸੀ ਦਾ ਐਮਐਲਏ, ਭਾਵੇਂ ਰਾਜਪੁਰੇ ਦਾ ਜਾਂ ਕਿਤੇ ਹੋਰ ਦਾ ਜਾਂ ਪਾਤੜਾਂ ਦਾ ਜਾਂ ਨਾਭੇ ਦਾ, ਕਿਤੇ ਦੇ ਵੀ ਲਾ ਲਓ, ਅਸੀਂ ਫੋਨ ਕਰਦੇ, ਇੱਕ ਵਾਰੀ ਗੱਲ ਸੁਣ ਕੇ ਉਹ ਦੁਬਾਰਾ ਕਹਿੰਦੇ ਜੀ ਆਰਾਮ ਕਰਦੇ ਨੇ ਜਾਂ ਫਲਾਣਾ ਆਹ ਕਰਦਾ। ਜੇ ਇੱਕ ਮੀਡੀਆ ਹੋਣ ਦੇ ਨਾਤੇ ਸਾਡੀ ਗੱਲ ਨਹੀਂ ਸੁਣਦੇ ਤਾਂ ਫਿਰ ਉਹ ਆਮ ਜਨਤਾ ਦੀ ਗੱਲ ਕਿੱਥੇ ਸੁਣਦੇ ਹੋਣਗੇ?
ਇਹ ਬਹੁਤ ਵਧੀਆ ਗੱਲ ਕੀਤੀ ਤੇ ਇਹਦੀ ਉਦਾਹਰਨ ਵੀ ਦੇਣੀ ਚਾਹੂੰਗਾ, ਮਾਨਯੋਗ ਸੀਐਮ ਸਾਹਿਬ ਦਿਨ ਰਾਤ ਪਬਲਿਕ ਦੇ ਵਿੱਚ ਵਿਚਰ ਰਹੇ ਨੇ।
ਹਾਂ, ਪਰ
ਇਹੀ ਜਿਹੜਾ ਹੈਗਾ, ਜਿਹੜੇ ਇਹਨਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਚਾਹੇ ਮੰਤਰੀ ਸਾਹਿਬਾਨ ਨੇ ਜਾਂ ਇਹਨਾਂ ਦੇ ਐਮਐਲਏ ਨੇ, ਉਹਨਾਂ ਨੂੰ ਪਬਲਿਕ ਦੇ ਵਿੱਚ ਵਿਚਰਨਾ ਚਾਹੀਦਾ ਜਾ ਕੇ, ਨਾ ਕਿ ਕਿਉਂਕਿ ਇਹ ਸਮਾਂ ਜਿਹੜਾ, ਕਿਉਂਕਿ ਕੋਡ ਆਫ ਕੰਡਕਟ ਹੈ, ਇਹ ਰਾਜਨੀਤਿਕ ਮੁੱਦੇ ਦੀ ਗੱਲ ਨਹੀਂ ਹੈ, ਇਹ ਮੁੱਦਾ ਹੈਗਾ ਵੀ ਪਬਲਿਕ ਦਾ ਦੁੱਖ, ਪਬਲਿਕ ਦਾ ਦੁੱਖ ਸੁਣੋ, ਪਬਲਿਕ ਤੁਹਾਡੇ ਨਾਲ ਹੈ, ਤੁਹਾਨੂੰ ਪੂਰਾ ਬਹੁਮਤ ਤੋਂ ਵੀ ਉੱਪਰ ਬਹੁਮਤ ਦੇ ਕੇ ਤੁਹਾਨੂੰ ਦਿੱਤਾ ਆ, ਤੁਸੀਂ ਆਪਣੇ ਸੀਐਮ ਸਾਹਿਬ ਦੇ ਪਾਏ ਹੋਏ ਪੂਰਨਿਆਂ ਤੇ ਚੱਲੋ, ਉਹ ਦਿਨ ਰਾਤ ਪਬਲਿਕ 'ਚ ਨੇ।
ਹਾਂ, ਹੂੰ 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 ਜੀ, ਲੋਕ ਸੇਵਾ ਤਾਂ ਕਰ ਸਕਦੇ ਆ, ਦੁੱਖ ਤਾਂ ਸੁਣ ਸਕਦੇ ਆ। ਹਾਂ, ਬਿਲਕੁਲ। ਹੂੰ
ਅਸੀਂ ਕਿਸੇ ਪਾਰਟੀ ਦਾ ਫੇਵਰ ਨਹੀਂ ਗੱਲ ਕਰਦੇ ਤੁਹਾਡੇ ਨਾਲ, ਜੋ ਜਿਹੜੀ ਚੀਜ਼ ਸਹੀ ਹੈ ਤਾਂ ਸਹੀ ਹੈ, ਜਿਹੜੀ ਗਲਤ ਹੈ ਉਹ ਗਲਤ ਕਹਾਂਗੇ।
ਨਾ, ਬਿਲਕੁਲ ਨਹੀਂ ਕਰਦੇ, ਜੋ ਸਹੀ ਹੈ ਸਹੀ ਹੈ। ਹੂੰ
ਪਹਿਲਾਂ ਤੁਹਾਡੇ ਨਾਲ ਗੱਲ ਹੋਈ ਵੀ ਟ੍ਰੈਫਿਕ ਦੇ ਮੁੱਦੇ ਤੇ ਸਰਕਾਰ ਦਾ ਫਰਜ਼ ਹੈ ਵੀ ਆਪਣੇ ਐਡਮਿਨਿਸਟ੍ਰੇਸ਼ਨ ਨੂੰ ਕਹੇ ਵੀ ਲੋਕਲ ਲੀਡਰ ਦੀ ਕਿਸੇ ਵੀ ਚਾਹੇ ਕੋਈ ਵੀ ਚੀਜ਼ ਹੈ ਉਹਨੂੰ ਨਾ ਮੰਨਿਆ ਜਾਵੇ।
ਹੂੰ
ਇਸੇ ਲਈ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਪ੍ਰੈਸ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ, ਕਿਉਂਕਿ ਜਿਹੜਾ ਪ੍ਰੈਸ ਹੈ ਉਹ ਲੋਕਤੰਤਰ ਦਾ ਇੱਕ ਥੰਮ੍ਹ ਆ।
ਹੂੰ ਹੂੰ ਹੂੰ
ਰਾਜਨੀਤੀ, ਪੋਲੀਟੀਸ਼ਨ, police ਤੇ ਜਿਹੜਾ ਪ੍ਰੈਸ ਹੈ, ਇਹ ਚਾਰ ਥੰਮ ਨੇ, ਉਹਦੇ ਨਾਲ ਕੋਆਪਰੇਟ ਕਰਨਾ ਚਾਹੀਦਾ, ਕਿਉਂਕਿ ਕਈ ਵਾਰੀ ਜਿਹੜਾ ਜਰਨਲਿਸਟ ਹੈ ਉਹ ਨਾਰਮਲ ਗੱਲ ਕਰਦਾ ਪਬਲਿਕ ਇਸ਼ੂ ਦੀ, ਪਰ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਪਿੰਚ ਹੁੰਦਾ ਪਤਾ ਨਹੀਂ ਮੇਰੇ ਤੇ ਟਾਰਗੇਟ ਕੀਤਾ।
ਹੂੰ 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 ਹੂੰ
ਉਸ ਚੀਜ਼ ਨੂੰ ਉੱਪਰ ਉੱਠ ਕੇ ਪਬਲਿਕ ਦੇ ਦੁੱਖ ਨੇ ਜਿਹੜੇ ਉਹ ਸੁਣਨੇ ਚਾਹੀਦੇ ਨੇ।
ਜੀ,
ਕੋਈ ਪ੍ਰੈਸ ਹੈ ਅਸਲੀ ਪਬਲਿਕ ਦੇ ਦੁੱਖ ਤੁਹਾਡੇ ਕੋਲੇ ਲੈ ਕੇ ਜਾਓ ਵੀ ਪਬਲਿਕ ਦੇ ਵਿੱਚ ਆਹ ਆਹ ਕਾਰ ਮੱਚੀ ਹੋਈ ਆ।
ਬਿਲਕੁਲ। ਪਬਲਿਕ ਦੀ ਪਰੇਸ਼ਾਨੀ, ਉਹਨਾਂ ਤੱਕ ਪਹੁੰਚਾਉਣੀ ਹੈ, ਸਰਕਾਰ ਦੀਆਂ ਜੋ ਗਤੀਵਿਧੀਆਂ ਨੇ, ਚੰਗੇ ਕੰਮ ਆ, ਲੋਕਾਂ ਤੱਕ ਪਹੁੰਚਾਉਣੇ ਨੇ, ਇਹੀ ਸਾਡੀ ਡਿਊਟੀ ਹੈ।
ਬਿਲਕੁਲ ਲੋਕਾਂ ਤੱਕ ਲੈ ਕੇ।
ਪਰ ਪਰਮਿੰਦਰ, ਕਈ ਮੈਂ ਹਰ ਇੱਕ ਦੀ ਗੱਲ ਨਹੀਂ ਕਰਦਾ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਜਦੋਂ ਸਮਾਜਿਕ ਕੁਰੀਤੀਆਂ ਬਾਰੇ ਇਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਨਾਲ ਗੱਲਬਾਤ ਕਰਦੇ ਆ ਤਾਂ 10-10 ਦਿਨ ਸਾਨੂੰ ਜਵਾਬ ਹੀ ਨਹੀਂ ਦਿੰਦੇ, ਜਾਂ ਉਹਨਾਂ ਦਾ ਕੋਈ ਨਾਲ ਦਾ ਕਹਿੰਦਾ ਮੈਂ ਉਹਨਾਂ ਦਾ ਸਹਾਇਕ ਬੋਲਦਾ, ਜਾਂ ਕੋਈ ਪੀਏ ਜਾਂ ਕੋਈ ਰੀਡਰ ਹੈ, ਇਹ ਫੋਨ ਚੁੱਕਦੇ ਨੇ, ਮੁੜ ਕੇ ਉਹਨਾਂ ਨੂੰ ਨਸ਼ਰ ਕਰਦੇ ਆ ਸਾਰਾ ਕੁਝ ਵੀ ਆਹ ਚੈੱਕ ਕਰ ਲਓ, ਆਹ ਚੈੱਕ ਕਰ ਲਓ। ਇੱਕ ਵੀ ਚੁਣੇ ਹੋਏ ਨੁਮਾਇੰਦੇ ਨੇ ਅੱਜ ਤੱਕ ਐਕਸ਼ਨ ਨਹੀਂ ਲਿੱਤਾ, ਤਾਂ ਸੀਐਮ ਸਾਹਿਬ ਦੀ ਜਿਹੜੀ ਛਵੀ ਹੈ ਉਹਨੂੰ ਇਹ ਖਰਾਬ ਕਰਨ ਤੇ ਲੱਗੇ ਹੋਏ ਨੇ।
ਮੇਰੇ ਹਿਸਾਬ ਨਾਲ ਤਾਂ ਫਿਰ ਇਹੀ ਗੱਲ ਹੋ ਸਕਦੀ ਹੈ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਕਹਿਣਾ ਚਾਹਾਂਗੇ, ਕਿਉਂਕਿ ਇਲੈਕਸ਼ਨ ਦਾ ਸਮਾਂ ਤੇ ਤੁਹਾਡੇ ਰੁਝੇਵੇਂ ਬਹੁਤ ਜ਼ਿਆਦਾ ਨੇ, ਵੀ ਜਦੋਂ ਇਲੈਕਸ਼ਨ ਖਤਮ ਹੁੰਦੀ ਹੈ ਲੋਕ ਸਭਾ ਦੀ, ਤੁਸੀਂ ਪੂਰੇ ਕੈਬਨਿਟ ਦੀ ਮੀਟਿੰਗ ਸਾਰੇ ਐਮਐਲਏਜ਼ ਨੂੰ ਲੈ ਕੇ ਇਹ ਚੀਜ਼ ਉਹਨਾਂ ਨੂੰ ਸਖਤ ਹਦਾਇਤਾਂ ਦਿਓ ਕਿ ਤੁਸੀਂ ਜਿਹੜਾ ਪਬਲਿਕ ਦੇ ਕਰੰਟ ਇਸ਼ੂ ਨੇ ਉਹਨਾਂ ਤੇ ਆਪਣਾ ਮੇਨ ਫੋਕਸ ਰੱਖੋ, ਉਹਨਾਂ ਦੇ ਦੁੱਖ ਸੁਣੋ।
ਹੂੰ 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 ਹੂੰ
100% ਜਿਹੜਾ 100% ਹੈ, ਕੋਈ ਵੀ ਚੀਜ਼, ਕੋਈ ਵੀ ਸਰਕਾਰ ਆ ਜੇ ਕੋਈ ਵੀ ਸਿਵਲ ਹੈ, ਪ੍ਰਸ਼ਾਸਨ ਹੈ, ਕੋਈ ਹੱਲ ਨਹੀਂ ਕਰ ਸਕਦਾ, ਕਿਉਂਕਿ ਮੈਂ ਹੀ ਲਓ ਮੈਂ ਕਹੂੰਗਾ ਮੈਂ ਗਲਤ ਕੰਮ ਲੈ ਕੇ ਵਗ ਜਾਊ, ਨਹੀਂ ਹੋਊਗਾ।
ਹੂੰ ਹੂੰ ਹਾਂ ਹਾਂ, ਨਹੀਂ, ਠੀਕ ਹੈ, ਠੀਕ ਹੈ, ਨਹੀਂ ਹੋਊਗਾ। ਹਾਂ,
ਜਿਹੜੇ ਬਿਲਕੁਲ ਪਬਲਿਕ ਦੇ ਸਹੀ ਕੰਮ ਨੇ ਉਹ ਰੁਕਦੇ ਨਹੀਂ, ਪਰ ਲੋੜ ਹੈ ਉਹਨਾਂ ਦੇ ਦੁੱਖ ਸੁਣਨ ਦੀ ਵੀ ਆਹ ਪ੍ਰੋਬਲਮ ਹੈ।
ਹੂੰ ਹੂੰ
ਕਿਉਂਕਿ ਮੇਨ ਗੱਲ ਹੁੰਦੀ ਹੈ ਕਿ ਜਿਹੜੀ ਸਾਡੇ ਗਰਾਊਂਡ ਲੈਵਲ ਤੇ ਗਰੀਬ ਪਰਿਵਾਰ ਨੇ, ਸਾਡੀਆਂ ਮਾਵਾਂ ਭੈਣਾਂ ਨੇ, ਉਹਨਾਂ ਉਹ ਅਵੇਅਰ ਨਹੀਂ ਪਬਲਿਕ ਜਿਹੜੀ ਹੈਗੀ ਆ ਸਰਕਾਰ ਦੀਆਂ ਨੀਤੀਆਂ ਜਾਂ ਸਰਕਾਰ ਵੱਲੋਂ ਦਿੱਤੇ ਹੋਏ ਕੰਮਾਂ ਦੀਆਂ ਜਾਂ ਕੀ ਫੈਸਿਲਿਟੀਆਂ ਨੇ, ਪਰ ਉਹਨਾਂ ਨੂੰ ਇੱਕ ਸਮਝਾਉਣ ਦੀ ਲੋੜ ਆ, ਉਹਨਾਂ ਦੇ ਦੁੱਖ ਸੁਣਨ ਦੀ ਲੋੜ ਹੈ, ਉਹਨਾਂ ਨੂੰ ਪਿਆਰ ਨਾਲ ਬਿਠਾ ਕੇ ਦੱਸਣ ਦੀ ਲੋੜ ਹੈ ਵੀ ਭਾਈ ਆਹ ਗੱਲਬਾਤ ਹੈ।
ਹੂੰ ਹੂੰ
ਹੁਣ ਨਸ਼ਿਆਂ ਦੀ ਗੱਲ ਕਰ ਲਈਏ, ਜਿਹੜੇ ਨੌਜਵਾਨ ਸਾਡੇ ਭਰਾ ਲੱਗੇ ਉਹਨਾਂ ਨੂੰ ਸਿਰਫ ਸਮਝਾਉਣ ਦੀ ਲੋੜ ਹੈ ਵੀ ਭਾਈ ਇਹ ਤੁਹਾਨੂੰ ਮੌਤ ਵੱਲ ਲੈ ਕੇ ਜਾ ਰਹੇ ਨੇ।
ਹੂੰ ਹੂੰ ਹੂੰ
ਪਿੰਡਾਂ 'ਚ ਜਾ ਕੇ ਸਾਡੇ ਚੁਣੇ ਹੋਏ ਨੁਮਾਇੰਦਿਆਂ ਨੂੰ ਗੱਲ ਕਰਨੀ ਚਾਹੀਦੀ ਹੈ ਨੌਜਵਾਨ ਵਰਗ ਨਾਲ ਵੀ ਇਹ ਤੁਹਾਨੂੰ ਮੌਤ ਵੱਲ ਕੇਂਦਰਿਤ ਕਰ ਰਹੇ ਨੇ।
ਹੂੰ ਹੂੰ
ਸਰਕਾਰੀ ਹਸਪੀਟਲ ਖੁੱਲੇ ਹੋਏ ਨੇ ਜਿੱਥੇ ਫ੍ਰੀ ਆਫ ਕਾਸਟ ਇਲਾਜ ਟੋਟਲ ਫ੍ਰੀ ਹੈ।
ਹੂੰ ਹੂੰ
ਜਿਹੜੇ ਭੈਣ ਭਰਾ ਸਾਡਾ ਨਸ਼ਿਆਂ ਦੇ ਵਿੱਚ ਡੁੱਬ ਗਿਆ ਉਹਦਾ ਟੋਟਲ ਇਲਾਜ ਫ੍ਰੀ ਹੈ।
ਹੂੰ
ਉਹਦੀ ਅਵੇਅਰਨੈਸ ਕਰਨ ਦੀ ਲੋੜ ਹੈ ਸਾਨੂੰ ਪਿੰਡਾਂ ਦੇ ਵਿੱਚ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਬਚਾ ਸਕੀਏ।
ਜੀ। ਪਰਮਿੰਦਰ, ਇਹ ਬਹੁਤ ਅਹਿਮ ਮੁੱਦਾ ਹੈ, ਇਸ ਮੁੱਦੇ ਦੇ ਉੱਤੇ ਆਪਾਂ ਦੁਬਾਰਾ ਚਰਚਾ ਕਰਾਂਗੇ। ਅੱਜ ਟ੍ਰੈਫਿਕ ਦਾ ਮੁੱਦਾ ਹੈ, ਬੇਬਾਕੀ ਦੇ ਨਾਲ ਪਰਮਿੰਦਰ ਬਾਈ ਨੇ ਗੱਲਾਂ ਬਾਤਾਂ ਕੀਤੀਆਂ ਨੇ। ਅਸੀਂ ਆਉਣ ਵਾਲੇ ਐਪੀਸੋਡ ਦੇ ਵਿੱਚ ਇਹ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ, ਚਾਹੇ ਉਹ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਜਾਂ ਉਹਨਾਂ ਦੇ ਜਿਹੜੇ ਅੱਗੇ ਡਿਊਟੀ ਤੇ ਤੈਨਾਤ ਰਹਿੰਦੇ ਨੇ, ਜਿਨ੍ਹਾਂ ਨੇ ਦੇਖਣਾ ਸਾਰਾ ਕੁਝ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਨਾਲ ਹੀ ਸਾਡੇ ਪੁਲਿਸ ਦੇ ਜਿਹੜੇ ਇੰਚਾਰਜ ਨੇ ਪਟਿਆਲਾ ਜ਼ਿਲ੍ਹਾ ਦੇਖਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹੋਰ ਕੋਈ ਸਮਾਜਿਕ ਜਿਹੜੇ ਸੇਵਾ ਕਰਦੇ ਨੇ, ਸਮਾਜ ਦੀ ਸੇਵਾ ਕਰਦੇ ਨੇ, ਸਮਾਜਿਕ ਮੁੱਦੇ ਚੱਕਦੇ ਆ, ਉਹ ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰਨ। ਇਸ ਜਿਹੜਾ ਐਪੀਸੋਡ ਚੱਲਦਾ ਇਹਦੇ ਵਿੱਚ ਥੱਲੇ ਸਾਡੇ ਚੈਨਲ ਦਾ ਨੰਬਰ ਹੈ, ਮੇਰਾ ਨੰਬਰ ਹੈ, ਮੈਨੂੰ ਸੰਪਰਕ ਕਰ ਸਕਦੇ ਆ। ਤੇ ਜਿਹੜੇ ਜਿਹੜੇ ਹੋਰ ਮੁੱਦਿਆਂ ਤੇ ਕੋਈ ਗੱਲਬਾਤ ਕਰਨੀ ਆ, ਉਹ ਸਾਰੇ ਕੁਝ ਅਸੀਂ ਪ੍ਰੋਮੋ 'ਚ ਦੱਸਿਆ ਕਿਹੜੇ ਕਿਹੜੇ ਅਹਿਮ ਮੁੱਦਿਆਂ ਤੇ ਗੱਲਬਾਤ ਕਰਾਂਗੇ। ਕੋਈ ਸਮਾਜ ਸੇਵੀ ਆ ਚਾਹੇ ਜਾਂ ਚੁਣਿਆ ਹੋਇਆ ਨੁਮਾਇੰਦਾ ਸਾਡੇ ਨਾਲ ਗੱਲਬਾਤ ਕਰ ਸਕਦਾ, ਸਟੂਡੀਓ 'ਚ ਆ ਸਕਦਾ, ਕਿਉਂਕਿ ਇਹ ਅਹਿਮ ਮੁੱਦੇ ਨੇ ਜਿਹੜੇ ਉਹ ਲੋਕਾਂ ਤੱਕ ਪਹੁੰਚਾਉਣੇ ਨੇ ਤੇ ਲੋਕਾਂ ਤੋਂ ਹੀ ਸਰਕਾਰ ਤੱਕ ਹੀ ਪਹੁੰਚਣੇ ਨੇ। ਭਲਵਾਨ ਜੀ, ਗੱਲਬਾਤ ਕਰ ਲਈ।
ਹਾਂ, ਇੱਕ ਮੈਂ ਗੱਲ ਕਰਨੀ ਚਾਹੂੰਗਾ, ਮੈਂ ਛੋਟੀ ਜਿਹੀ ਐਗਜ਼ਾਮਪਲ ਆਪਣੀ ਟੀਮ ਬਾਰੇ ਜ਼ਰੂਰ ਲਾਸਟ ਦੱਸਣੀ ਚਾਹੂੰਗਾ ਕਿ ਜਿਹੜੀ ਸਾਡੀ ਟੀਮ ਹੈ, ਯੂਨਾਈਟਿਡ ਨੇਸ਼ਨ ਨਾਲ ਅਸੀਂ ਗਲੋਬਲੀ ਵਰਕ ਕਰਦੇ ਹਾਂ, ਚਾਹੇ ਐਨਵਾਇਰਮੈਂਟ ਹੈ, ਚਾਹੇ ਡਰੱਗਜ਼ ਹੈ, ਚਾਹੇ ਬਲੱਡ ਡੋਨੇਸ਼ਨ ਹੈ, ਚਾਹੇ ਮੈਡੀਕਲ ਆ।
ਹਾਂ ਜੀ ਜੀ, ਹਾਂ ਬਿਲਕੁਲ ਬਿਲਕੁਲ, ਹਾਂ। ਹੂੰ ਹੂੰ
ਸਾਡਾ ਇਹ ਕੰਮ ਹੈ ਵੀ ਯੂਥ ਨੂੰ ਚੰਗੇ ਪਾਸੇ ਲਿਆ ਕਰੇ।
ਤੁਸੀਂ
ਇੱਕ ਜਿਹੜੀ ਸਭ ਤੋਂ ਵੱਡੀ ਉਦਾਹਰਨ ਦੇਣੀ ਚਾਹੂੰਗਾ ਕਿ ਸਾਡੇ ਇੱਕ ਸਬ ਇੰਸਪੈਕਟਰ ਨੇ ਪਟਿਆਲੇ, ਭਗਵਾਨ ਸਿੰਘ ਲਾਡੀ ਪਹੇੜੀ, ਜਿਹੜੇ ਕਿ ਸਿਟੀ ਟ੍ਰੈਫਿਕ ਦੇ ਇੰਚਾਰਜ ਨੇ, ਉਹ ਜਿੱਥੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਕਰ ਰਹੇ ਨੇ, ਉਹਨਾਂ ਦੀਆਂ ਡਿਊਟੀ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਇਸ ਵਾਰੀ ਮਾਨਯੋਗ ਐਸਐਸਪੀ ਸਾਹਿਬ ਨੇ ਪਟਿਆਲਾ ਨੇ ਉਹਨਾਂ ਨੇ ਗਵਰਨਰ ਸਾਹਿਬ ਤੋਂ ਸਨਮਾਨ ਕਰਾਇਆ।
ਹੂੰ ਹੂੰ ਸਿਟੀ ਟ੍ਰੈਫਿਕ ਇੰਚਾਰਜ। ਹੂੰ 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 ਹੂੰ
ਜਿਹੜੇ ਸਾਡੇ ਹੋਰ ਪੁਲਿਸ ਅਫਸਰ ਵੀ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਸਮਾਜ ਸੇਵਾ ਨਾਲ ਜੁੜੋ, ਕਿਉਂਕਿ ਉਹ ਸਮੇਂ-ਸਮੇਂ ਸਿਰ ਸਾਡੇ ਨਾਲ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਨੌਜਵਾਨਾਂ ਨੂੰ ਆਪਣੀਆਂ ਜਿਹੜੀ ਕਵਿਤਾ ਰਾਹੀਂ ਨੇ ਨਸ਼ਿਆਂ ਤੋਂ ਦੂਰ ਕਰਦੇ ਨੇ।
ਹੂੰ ਹਾਂ ਹੂੰ ਗੁੱਡ।
ਇਸ ਲਈ ਸਾਰੇ ਪ੍ਰਸ਼ਾਸਨ ਨੂੰ ਜਿੱਥੇ ਉਹ ਆਪਣੀ ਡਿਊਟੀ ਤਨਦੇਹੀ ਨਾਲ ਕਰਦੇ ਨੇ, ਸਮਾਜ ਸੇਵਾ ਦੇ ਵਿੱਚ ਵੀ ਯੋਗਦਾਨ ਪਾਉਣ ਲਈ ਅੱਗੇ ਹੋਣਾ ਚਾਹੀਦਾ।
ਹੂੰ ਦੇਖੋ, ਐਪੀਸੋਡ ਅਸੀਂ ਖਤਮ ਕਰਨ ਲੱਗੇ ਸੀ, ਪਰ ਕਿਸੇ ਦੀ ਚੰਗਿਆਈ ਹੈ ਜਿਹੜੀ, ਉਹਨੂੰ ਅੱਗੇ ਵਧਾਉਣਾ ਸਾਡਾ ਫਰਜ਼ ਹੈ। ਉਹਨੂੰ ਦੇਖ ਕੇ ਹੋਰ ਲੋਕਾਂ ਦੇ ਵਿੱਚ ਵੀ ਮੋਟੀਵੇਸ਼ਨ ਹੁੰਦਾ, ਜਿਹੜਾ ਬੰਦਾ ਚਾਹ ਬਣਦੀ ਹੈ ਵੀ ਯਾਰ ਮੈਨੂੰ ਵੀ ਸਰਕਾਰਾਂ ਸਨਮਾਨ ਕਰਨ, ਮੈਨੂੰ ਵੀ ਲੋਕ ਐਪਰੀਸ਼ੀਏਟ ਕਰਨ। ਉਹ ਪਰ ਹੋਣਾ ਸਾਰਾ ਕੁਝ ਸੇਵਾ ਦੇ ਨਾਲ ਹੈ, ਕੰਮ ਦੇ ਨਾਲ ਹੈ। ਬਾਈ ਜੀ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ।